ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kafila TV Canada Toronto ਤੋਂ, ਮੈਂ ਤੁਹਾਡਾ ਹੋਸਟ ਗੁਰਨਾਮ ਸਿੰਘ ਗੁਲਾਬ। ਪੰਜਾਬ ਦੇ ਹਾਲਾਤ ਜਿਹੜੇ ਨੇ ਅੱਜ ਕੱਲ੍ਹ ਬੜੇ ਅਨੁਸਖਾਵੇਂ ਹੁੰਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਵਾ ਲਾਅ ਐਂਡ ਆਰਡਰ the order ਦਾ ਜਿਹੜਾ ਸਿਸਟਮ ਵਿਗੜਿਆ ਪਿਆ ਹੈ। ਪਰ ਇਹਨਾਂ ਸਾਰੀਆਂ ਗੱਲਾਂ ਤੇ ਗੱਲਬਾਤ ਕਰਨ ਦੇ ਲਈ, ਕਿਉਂਕਿ ਸਮਾਂ ਥੋੜਾ ਹੈ, ਮੈਂ ਸਿੱਧਾ ਤੁਹਾਡੀ ਸਾਂਝ ਪਾਉਣਾ ਚਾਹੁੰਦਾ। ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਬਰਜਿੰਦਰ ਸਿੰਘ ਜੀ ਪਰਵਾਨਾ ਜੀ, ਉਹ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ। ਪਰਵਾਨਾ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਿੰਘ ਸਾਹਿਬ ਜੀ, ਤੁਹਾਨੂੰ ਵੀ ਬਹੁਤ ਬਹੁਤ ਪਿਆਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਹਾਂਜੀ ਪਰਵਾਨਾ ਸਾਹਿਬ, ਪੰਜਾਬ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਜਿਹੜਾ ਪੰਜਾਬ ਜਾਣਿਆ ਜਾਂਦਾ ਸੀ ਗੁਰਾਂ ਦੇ ਨਾਮ ਤੇ, ਪੰਜਾਬ ਜਾਣਿਆ ਜਾਂਦਾ ਸੀ ਸੂਰਬੀਰਾਂ ਦੀ ਧਰਤੀ, ਉਹ ਪੰਜਾਬ ਹੁਣ ਪਹਿਲੇ ਵਰਗਾ ਰਿਹਾ ਨਹੀਂ। ਇਹਦਾ ਕੀ ਕਾਰਨ ਹੈ ਪਰਵਾਨਾ ਸਾਹਿਬ?
ਸਿੰਘ ਸਾਹਿਬ, ਗੱਲ ਏਦਾਂ, ਤੁਹਾਡਾ ਸਵਾਲ ਬਹੁਤ ਵਧੀਆ ਹੈ।
ਜੀ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਪਹਿਲਾਂ ਵਰਗਾ ਰਿਹਾ ਨਹੀਂ। ਉਹਦੇ ਵਿੱਚ ਦੋਸ਼ੀ ਸਰਕਾਰਾਂ ਜਿੱਥੇ ਹੈਗੀਆਂ ਨੇ ਤੇ ਦੋਸ਼ੀ ਕਿਤੇ ਨਾ ਕਿਤੇ ਵੱਡੇ ਵੀਰ ਆਪਾਂ ਸਾਰੇ ਵੀ ਹਾਂ
ਜੀ।
ਠੀਕ ਹੈ, ਸਾਡੇ ਤੇ ਬਹੁਤ ਸੰਤਾਪ ਆਏ, ਸਾਡੀ ਕੌਮ ਨੇ ਬਹੁਤ ਸੰਤਾਪ ਹੰਢਾਏ ਵੀ ਨੇ
ਜੀ।
ਹੁਣ ਜਿਹੜਾ ਸਾਡੇ ਭੈਣ ਭਰਾ ਨੇ, ਹੁਣ ਸਾਡੇ ਬੱਚੇ ਨੇ
ਜੀ,
ਇੱਕ ਬੱਚਾ ਇੱਥੇ ਮੈਡੀਕਲ ਕਰਦਾ, ਪੜ੍ਹਾਈ ਪੜ੍ਹ ਲੈਂਦਾ ਉਹ ਸਾਡਾ ਬੱਚਾ ਡਾਕਟਰ ਬਣ ਗਿਆ, ਉੱਪਰ ਡਾਕਟਰ ਬਣ ਕੇ ਉਹਨੂੰ ਕੈਨੇਡਾ, ਤੁਹਾਡੀ ਕੰਟਰੀ ਜਾਂ ਇੰਗਲੈਂਡ, ਅਮਰੀਕਾ ਨੂੰ ਪੀ ਆਰ ਦਿੰਦੇ ਨੇ
ਜੀ, ਜੀ।
ਉਹ ਪੜ੍ਹਦਾ ਇੱਥੇ ਹੈ, ਮਿਹਨਤ ਇੱਥੇ ਕਰਦਾ ਤੇ ਜਾ ਕੇ ਸੈਟਲ ਅਮਰੀਕਾ, ਕੈਨੇਡਾ ਹੋ ਜਾਂਦਾ ਜਿਹੜੇ ਬੱਚੇ ਤੇ ਜ਼ੋਰ ਲੱਗਾ ਇੱਥੇ ਪੱਚੀ ਤੀਹ ਸਾਲ ਜ਼ੋਰ ਲੱਗਾ, ਉਹਦੀ ਸਾਰੀ ਮਿਹਨਤ ਉਹ ਤੁਹਾਡੀਆਂ ਕੰਟਰੀਆਂ 'ਚ ਚਲੀ ਗਈ
ਜੀ। ਜੀ।
ਸੋ ਬਾਕੀ ਜਦੋਂ ਆਪਾਂ ਗੱਲ ਕਰਦੇ ਹਾਂ ਦੁਆਬੇ ਏਰੀਏ ਦੀ, ਸਭ ਤੋਂ ਪਹਿਲਾਂ ਦੁਆਬੇ ਏਰੀਆ ਮੰਨਿਆ ਜਾਂਦਾ ਸੀ ਪੰਜਾਬ ਤੋਂ ਬਾਹਰ
ਜੀ।
ਹੁਣ ਤਾਂ ਹਰ ਇੱਕ ਪਾਸੇ ਨਾਰਮਲ ਗੱਲ ਹੈ ਪਰ ਦੁਆਬੇ ਏਰੀਏ 'ਚ ਆਪਾਂ ਖੁਦ ਇਸ ਗੱਲ ਨੂੰ ਮੰਨਦੇ ਹਾਂ, ਅੱਜ ਤੋਂ ਦਸ ਦਸ ਸਾਲ ਪਹਿਲਾਂ ਵੀ ਵੱਡੀਆਂ ਵੱਡੀਆਂ ਕੋਠੀਆਂ 'ਚ ਘਾਹ ਉੱਗੇ ਸੀ ਤੇ ਜਿਹੜੇ ਵੱਡੇ ਵੱਡੇ ਕੋਠੀਆਂ ਸੀ ਉਹਨਾਂ 'ਚ ਭਈਏ ਰਹਿੰਦੇ ਸੀ ਤੇ ਭਈਏ ਸਾਂਭਦੇ ਸੀ ਘਰ ਨੂੰ
ਜੀ। ਜੀ।
ਸੋ ਜਿਹੜੇ ਪੰਜਾਬ ਦੇ ਅਸਲ ਮਾਲਕ ਨੇ ਭਾਜੀ, ਹੁਣ ਤੁਸੀਂ ਵੀ ਪੰਜਾਬ ਦੇ ਮਾਲਕ ਹੋ, ਤੁਹਾਡਾ ਪੰਜਾਬ ਹੈ, ਤੁਹਾਨੂੰ ਪੰਜਾਬ ਦਾ ਫਿਕਰ ਹੈ, ਨੋ ਡਾਊਟ ਤੁਹਾਨੂੰ ਪੰਜਾਬ ਦਾ ਫਿਕਰ ਨਹੀਂ, ਜਿਹੜੇ ਇਸ ਸਮੇਂ ਵਿਦੇਸ਼ਾਂ 'ਚ ਲੋਕ ਵਸਦੇ ਨੇ, ਉਹਨਾਂ ਨੂੰ ਫਿਕਰ ਪੰਜਾਬ ਦਾ ਹੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ,
ਬੇਸ਼ੱਕ ਉੱਥੇ ਖਾਂਦੇ ਨੇ, ਉੱਥੇ ਕਮਾਉਂਦੇ ਨੇ, ਉੱਥੇ ਜੋ ਕਾਰ ਵਿਹਾਰ ਕਰਦੇ ਨੇ, ਪਰ ਫਿਕਰ ਉਹਨਾਂ ਨੂੰ ਪੰਜਾਬ ਦਾ ਹੀ ਆ। ਪਰ ਗੱਲ ਇਹ ਹੈ ਵੀ ਤੁਸੀਂ ਉੱਥੇ ਬੈਠ ਕੇ ਫਿਕਰ ਤਾਂ ਕਰਦੇ ਹੋ, ਪਰ ਜਿਹੜੇ ਵੀਰ ਮਿਹਨਤਕਸ਼ ਲੋਕ, ਇਮਾਨਦਾਰ ਲੋਕ, ਜਿਹੜੀ ਤੁਹਾਡੇ ਹੁਣ ਉੱਥੇ ਦੋਸ਼ ਬਾਹਰਲੇ ਦੇਸ਼ਾਂ 'ਚ ਰਹਿ ਕੇ ਤੁਹਾਡੇ ਹੱਡਾਂ 'ਚ ਵਸ ਗਈ, ਜਿਹਦੀ ਲੋੜ ਸਾਨੂੰ ਇੱਥੇ ਆ, ਪਰ ਹੈ ਤੁਸੀਂ ਬਾਹਰ ਹੋ, ਇਹ ਵੀ ਕਿਤੇ ਨਾ ਕਿਤੇ ਮੈਂ ਕਹਾਂਗਾ ਵੀ ਪੰਜਾਬ ਨੂੰ ਇੱਕ ਵੱਡਾ ਘਾਟਾ ਹੈ।
ਬਿਲਕੁਲ
ਸਾਡੇ ਚੰਗੇ ਚੰਗੇ ਪਰਿਵਾਰ, ਚੰਗੇ ਸਾਡੇ ਨੌਜਵਾਨ, ਚੰਗੇ ਭੈਣਾਂ ਸਾਡੀਆਂ, ਚੰਗੇ ਪੜ੍ਹੇ ਲਿਖੇ ਸਾਡੇ ਜਿਹੜੇ ਵੀਰ ਨੇ ਉਹ ਬਾਹਰ ਬੈਠੇ, ਜਿਹਨਾਂ ਲੋੜ ਇੱਥੇ ਸੀਗੀ। ਸੋ ਇੱਕ ਵਿਦੇਸ਼ ਦੇ ਜਿਹੜੇ ਚਸਕੇ ਨੇ ਜਾਂ ਵਿਦੇਸ਼ ਦੀ ਦੌੜ ਨੇ ਜਿਹੜਾ ਹੈ, ਉਹਨੇ ਵੀ ਪੰਜਾਬ ਨੂੰ ਫਿੱਕਾ ਪਾਇਆ।
ਜੀ,
ਫਿਰ ਆ ਜਾਓ ਨਸ਼ੇ ਵਾਲੇ ਪਾਸੇ।
ਜੀ
ਨਸ਼ਾ ਤੁਸੀਂ ਨੋਟ ਕਰ ਲਓ, ਇਹ ਬਦਨਾਮ ਕਰਦੇ ਵੀ ਪਾਕਿਸਤਾਨ ਦਾ ਬਾਰਡਰ ਲੱਗਦਾ ਤੇ ਪਾਕਿਸਤਾਨ ਤੋਂ ਨਸ਼ਾ ਹੁੰਦਾ, ਹਨਾ।
ਜੀ ਜੀ।
ਹੁਣ ਨਸ਼ਾ ਪਾਕਿਸਤਾਨ ਤੋਂ ਚਿੱਟਾ ਆਇਆ, ਉਹ ਚਿੱਟੇ ਦੀ ਲਪੇਟ ਵਿੱਚ ਪੰਜਾਬੀ ਕਿਉਂ ਮਰ ਰਹੇ ਨੇ? ਪਾਕਿਸਤਾਨ ਦਾ ਬਾਰਡਰ ਤਾਂ ਰਾਜਸਥਾਨ ਨੂੰ ਵੀ ਲੱਗਦਾ
ਜੀ ਬਿਲਕੁਲ, ਗੁਜਰਾਤ ਨਾਲ ਵੀ ਲੱਗਦਾ
ਤੇ ਪਾਕਿਸਤਾਨ ਦਾ ਬਾਰਡਰ ਗੁਜਰਾਤ ਨੂੰ ਵੀ ਲੱਗਦਾ, ਤੇ ਗੁਜਰਾਤ ਦੇ ਵਿੱਚ ਬੜੇ ਵਪਾਰੀ ਬੈਠੇ ਨੇ, ਪੈਸੇ ਵਾਲੀ ਧਨਾਢ ਦੁਨੀਆ ਬੈਠੀ ਹੈ ਗੁਜਰਾਤ ਨਾਲ।
ਜੀ। ਬਿਲਕੁਲ।
ਇਹ ਤੇ ਨਹੀਂ ਇਕੱਲਾ ਪੰਜਾਬ ਕੋਲ ਹੀ ਪੈਸਾ, ਉਧਰ ਵੀ ਬੜਾ।
ਜੀ ਬਿਲਕੁਲ।
ਸੋ ਪਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਵੀ ਇਹ ਤਾਂ ਟੈਂਕਾਂ ਦੇ ਮੂਹਰੇ ਨਹੀਂ ਸਾਡੇ ਕੋਲ ਖਤਮ ਹੋ ਚੁੱਕੇ, ਗੋਲੀਆਂ ਮੂਹਰੇ ਨਹੀਂ ਖਤਮ ਹੋ ਚੁੱਕੇ।
ਜੀ।
ਸੋ ਜਿਹੜੇ ਇਹਨਾਂ ਨੂੰ ਇੱਕ ਸੂਈ ਦੇ ਨਾਲ ਖਤਮ ਕੀਤਾ ਗਿਆ,
ਜੀ,
ਕਿਉਂਕਿ ਨਸ਼ਾ ਜਿਹੜਾ ਨਾ ਉਹ ਜ਼ਮੀਰ ਖਤਮ ਕਰ ਦਿੰਦਾ, ਜ਼ਮੀਰ, ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਜਦੋਂ ਜ਼ਮੀਰ ਖਤਮ ਹੋ ਜਾਂਦਾ, ਉਹ ਬੰਦਾ ਭਾਵੇਂ ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ। ਮੈਂ ਨਹੀਂ ਕਹਿੰਦਾ ਵੀ ਪੰਜਾਬ ਇਕੱਲੇ ਸਿੱਖਾਂ ਦਾ ਪੰਜਾਬ ਹੈ, ਪੰਜਾਬ 'ਚ ਹਰ ਇੱਕ ਵਰਗ ਹੈ, ਕ੍ਰਿਸਚਨ ਹੈ ਪੰਜਾਬ 'ਚ, ਮੁਸਲਮਾਨ ਹੈ ਪੰਜਾਬ 'ਚ, ਹਿੰਦੂ ਹੈ, ਜਿਹੜੇ ਪੰਜਾਬੀ ਸਾਡੇ ਇੱਥੇ ਭਾਈਚਾਰਾ ਹੈ। ਸੋ ਸਾਰੇ ਫਰਜ਼ ਤਾਂ ਸਾਰਿਆਂ ਦਾ ਬਣਦਾ ਸੀ, ਪਰ ਇਸ ਲਪੇਟ ਵਿੱਚ ਆ ਗਏ।
ਜੀ
ਫਿਰ ਅੱਗੇ ਆ ਜਾਓ, ਫਿਰ ਸਰਕਾਰਾਂ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਹੁਣ ਤੱਕ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਭਾਵੇਂ ਉਹ ਸੈਂਟਰ ਦੇ ਵਿੱਚ ਰਹੀ ਹੋਵੇ ਤੇ ਭਾਵੇਂ ਪੰਜਾਬ 'ਚ, ਪੰਜਾਬ 'ਚ ਜਿਹੜੀ ਵੀ ਸਰਕਾਰ ਰਹੀ ਏ, ਉਹ ਸਰਕਾਰ ਜਿਹੜੀ ਏ ਉਹ ਤੁਸੀਂ ਲਾ ਲਓ ਸੰਘਰਸ਼ਮਈ ਸਿੰਘਾਂ ਲਾ ਲਓ, ਜਾਂ ਖਾਲਿਸਤਾਨੀ ਸੋਚ ਦੇ ਸਿੰਘਾਂ ਦੀ ਲਾ ਲਓ, ਜਾਂ ਗੁਰਸਿੱਖੀ ਨਾਲ ਪਿਆਰ ਕਰਨ ਵਾਲੇ ਪਰਿਵਾਰਾਂ ਦੀ ਲਾ ਲਓ, ਉਹ ਹਮੇਸ਼ਾ ਉਹ ਸਰਕਾਰ ਜਿਹੜੀ ਆ ਉਹ ਬਾਗੀ ਧੜਾ ਬਣ ਕੇ ਰਿਹਾ।
ਜੀ ਜੀ, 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 ਜੀ।
ਕੋਈ ਵੀ ਸਰਕਾਰ ਆ ਗਈ ਤੇ ਜਦੋਂ ਵੀ ਕੋਈ ਕੇਸ ਗੱਲ, ਕੋਈ ਵੀ ਗੱਲ, ਹੁਣ ਤੁਸੀਂ ਕੇਸਾਂ ਦੀ ਗੱਲਾਂ ਕਰ ਲਓ, ਤੀਹ ਤੀਹ ਸਾਲ ਹੋ ਗਏ ਸਾਡੇ ਸਿੰਘਾਂ ਨੂੰ ਜੇਲ੍ਹਾਂ 'ਚ ਰਹਿੰਦਿਆਂ, ਕੇਸ ਕੋਈ ਨਹੀਂ, ਕੇਸ ਕੋਈ ਨਹੀਂ ਉਹਨਾਂ ਤੇ, ਕੇਸ ਕੋਈ ਨਹੀਂ, ਮਤਲਬ ਕੇਸ ਸਾਰੇ ਖਤਮ ਹੋ ਚੁੱਕੇ ਉਹਨਾਂ ਦੇ ਉੱਪਰ, ਟ੍ਰਾਇਲ ਸਾਰੇ ਖਤਮ ਹੋ ਚੁੱਕੇ ਨੇ, ਪਰ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜੀ ਜੀ ਬਿਲਕੁਲ ਬਿਲਕੁਲ ਜੀ। ਤੇ ਪਰਵਾਨਾ ਸਾਹਿਬ, ਇਹ ਇਹਦੇ ਲਈ ਇਹਦੇ ਲਈ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਸਕਦੀ?
ਤੇ ਇੱਥੇ ਜਿਹੜੇ ਸੌ ਸੌ
ਮਤਲਬ ਕਿ ਆ ਕੋਈ ਐਸਾ ਕਾਨੂੰਨ ਜਿਹੜਾ ਸਿੱਖਾਂ ਲਈ ਵੀ ਆਣ ਕੇ ਖੜ ਜਾਏ ਵੀ ਉਹ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਭੁਗਤ ਲੀਆਂ ਨੇ, ਜਾਂ ਐਨ ਐਸ ਏ ਇੱਕ ਵਾਰਾਂ ਲੱਗਦੀ ਆ, ਹੁਣ ਤਿੰਨ ਤਿੰਨ ਵਾਰਾਂ ਲੱਗ ਗਈ ਹੈ ਤੇ
ਭਾਜੀ ਭਾਜੀ ਜੇ ਕਾਨੂੰਨ ਦੀ ਗੱਲ ਹੁੰਦੀ ਨਾ,
ਜੀ
ਜੇ ਕਾਨੂੰਨ ਦੇ ਮੁਤਾਬਕ ਮੰਨ ਲਓ ਚੱਲਦੇ ਹੁੰਦੇ ਤੇ ਤੁਹਾਨੂੰ ਪੰਜਾਬ ਆ ਤੇ ਖਾਲਿਸਤਾਨ ਨਜ਼ਰ ਆਉਂਦਾ।
ਜੀ,
ਜੇ ਕਾਨੂੰਨ ਦੀ ਗੱਲ ਕਰੀਏ,
ਪਰ ਸਿੱਖ ਤਾਂ ਸਾਰੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਚੱਲ ਚੱਲ ਰਹੇ ਨੇ, ਪਰ ਕਾਨੂੰਨ ਜਿਹੜਾ ਕਿ ਫਿਰ ਇਹਦਾ ਮਤਲਬ ਸਿੱਖਾਂ ਨੂੰ ਇਨਸਾਫ ਹੀ ਨਹੀਂ ਦੇ ਰਿਹਾ।
ਨਹੀਂ ਕਿਹੜੇ ਕਾਨੂੰਨ ਦੀ ਤੁਸੀਂ ਗੱਲ ਕਰਦੇ? ਤੁਸੀਂ ਦੱਸੋ ਕਿਹੜੇ ਕਿਹੜੇ ਕਾਨੂੰਨ ਦੀ? ਹੁਣ ਭਾਈ ਅੰਮ੍ਰਿਤਪਾਲ ਸਿੰਘ ਹੈ, ਕੀ ਉਹਦੇ ਕੋਲ ਬੰਬ ਮਿਲ ਗਿਆ?
ਜੀ, ਕੁਛ ਵੀ ਨਹੀਂ ਮਿਲਿਆ।
ਕੀ ਉਹਦੇ ਕੋਲ ਅਸਲਾ ਮਿਲਿਆ?
ਜੀ।
ਕੀ ਉਹਦੇ ਕੋਲ ਏ ਕੇ ਫੋਰਟੀ ਸੈਵਨ ਮਿਲੀਆਂ ਨੇ?
ਜੀ।
ਕੀ ਉਹਨੇ ਕਿਸੇ ਧੀ ਭੈਣ ਦਾ ਬਲਾਤਕਾਰ ਕੀਤਾ?
ਜੀ।
ਕੀ ਉਹਦੇ ਕੋਲ ਨਸ਼ਾ ਮਿਲਿਆ?
ਜੀ।
ਤਿੰਨ ਸਾਲ ਤੋਂ ਲਗਭਗ ਪੰਜਾਹ ਦੇ ਕਰੀਬ ਬੰਦੇ ਜਿਹੜੇ ਨੇ ਉਹ ਜੇਲ੍ਹ 'ਚ ਬੈਠੇ ਨੇ।
ਜੀ ਬਿਲਕੁਲ।
ਹੁਣ ਤੁਸੀਂ ਦੱਸੋ ਫਿਰ ਕਿਹੜੇ ਕਾਨੂੰਨ ਦੀ ਗੱਲ ਕਰੋਗੇ?
ਤੇ ਫਿਰ ਇਹਦੇ ਲਈ ਫਿਰ
ਇੱਥੇ ਸਰਸੇ ਵਾਲਾ ਰਾਮ ਰਹੀਮ ਕਰਕੇ ਬਲਾਤਕਾਰ ਤੇ ਜਨਾਨੀਆਂ ਮਾਰ ਕੇ ਉਹ ਪਰੋਲ ਤੇ ਤੁਰਿਆ ਫਿਰਦਾ।
ਜੀ ਹੂੰ ਬਿਲਕੁਲ।
ਤੇ ਸਾਡੇ ਵਾਲਿਆਂ ਨੂੰ ਦੱਸੋ, ਸਾਡੇ ਵਾਲਿਆਂ ਨੇ ਆਪਣੀ ਕੌਮ ਦੀ ਖਾਤਰ ਜੇ ਕਿਸੇ ਨੂੰ ਮਾਰਿਆ, ਆਪਣੇ ਜਿਹਨੇ ਸਾਡੇ ਸਿੱਖਾਂ ਦਾ ਘਾਣ ਕੀਤਾ ਧਰਮ ਦੀ ਖਾਤਰ, ਤੇ ਉਹ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ।
ਜੀ,
ਕਿਹੜੇ ਕਾਨੂੰਨ ਦੀ ਗੱਲ ਕਰਦੇ ਹੋ ਜਨਾਬ?
ਤੇ ਫਿਰ ਫਿਰ ਜੀ,
ਇੱਥੇ ਅਸੀਂ, ਮੈਂ ਬੈਠਾ ਇੱਥੇ, ਮੇਰੇ ਤੇ ਨੌ ਪਰਚੇ ਚੱਲਦੇ ਨੇ, ਨੌ ਪਰਚੇ ਨੇ ਮੇਰੇ ਤੇ, ਨੌ ਪਰਚੇ ਨੇ।
ਤੇ ਫਿਰ ਇਹ ਮੰਨ ਲਿਆ ਜਾਏ ਕਿ ਜਿਹੜੀ ਜਿਹੜੀ ਇੰਡੀਆ ਦੀ ਸਰਕਾਰ ਆ, ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਸਿੱਖਾਂ ਦੇ ਵਿਰੁੱਧ ਆ?
ਪੰਜਾਬ 'ਚ ਜਿਹੜੀ ਮਰਜ਼ੀ ਸਰਕਾਰ ਆ ਜੇ ਜੀ,
ਜੀ,
ਉਹ ਸਿੱਖਾਂ ਦੇ ਵਿਰੁੱਧ ਹੀ ਰਹੇਗੀ, ਬਸ ਇਹ ਗੱਲ ਨੋਟ ਕਰ ਲਓ।
ਜੀ। ਅੱਛਾ ਪਰਵਾਨਾ ਸਾਹਿਬ, ਇਹ ਤੁਸੀਂ ਕਾਨੂੰਨ ਦੀ ਗੱਲ ਕੀਤੀ ਆ ਤੇ ਮੈਨੂੰ ਹੁਣੇ ਹੁਣੇ ਇੱਕ ਜਿਹੜੀ ਤਾਜ਼ਾ ਘਟਨਾ ਜੇ ਵਾਪਰੀ ਆ ਕਿ ਇੱਕ ਇੱਕ ਟਿਕਟੋਕ ਕੁੜੀ ਜਿਹਨੂੰ ਪਤਾ ਨਹੀਂ ਉਹਦਾ ਨਾਂ ਕੰਚਨ ਕੁਮਾਰੀ ਆ, ਉਹਨੂੰ ਗੱਡੀ ਚਾੜਿਆ ਸਿੰਘਾਂ ਨੇ, ਅੰਮ੍ਰਿਤਪਾਲ ਮੈਹਰੋਂ ਨੇ।
ਉਹ ਯੂਪੀ ਦੀ ਸੀ ਭਈਆ ਰਾਣੀ ਸੀ, ਉਹਦਾ ਨਾਂ ਸੀ ਕੰਚਨ ਤਵਾੜੀ, ਤਵਾੜੀ ਫਿਰ ਤਵਾੜੀ, ਫਿਰ ਕੰਚਨ ਕੁਮਾਰੀ ਬਣੀ, ਫਿਰ ਕੰਚਨ ਕੁਮਾਰੀ ਤੋਂ ਉਹ ਕਮਲ ਕੌਰ ਬਣੀ।
ਜੀ, ਓਕੇ, ਕੰਚਨ ਤਿਵਾਰੀ ਜੀ ਜੀ।
ਸੋ ਏਦਾਂ। ਹਾਂਜੀ
ਤੇ ਮੈਹਰੋਂ ਸਾਹਿਬ ਨੇ ਉਹਨੂੰ ਗੱਡੀ ਚਾੜਨ ਦੀ ਆਪਣੀ ਜ਼ਿੰਮੇਵਾਰੀ ਵੀ ਲਈ ਆ, ਤੇ ਜਿਹੜੀਆਂ ਹੋਰ ਵੀ ਟਿਕਟੋਕ ਤੇ ਬਾਕੀ ਨੇ ਉਹ ਤਾਂ ਮਾਫੀ ਮੰਗ ਹੀ ਰਹੇ ਨੇ, ਪਰ ਇਹਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਆ ਕਿ ਮੈਹਰੋਂ ਸਾਹਿਬ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ।
ਭਾਜੀ, ਤੁਹਾਡਾ ਫੋਨ ਆਇਆ, ਮੈਂ ਇਸੇ ਕਰਕੇ ਮੈਂ ਤੁਹਾਡੇ ਨਾਲ ਇੰਟਰਵਿਊ ਤੋਂ ਟਾਲਾ ਮਾਰ ਰਿਹਾ ਸੀ, ਕਿਉਂਕਿ ਅਸੀਂ ਇਸੇ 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 ਪ੍ਰੋਸੈਸ ਤੇ ਵਰਕ ਕਰ ਰਹੇ ਸੀ।
ਅੱਛਾ ਜੀ, ਓਕੇ
ਮੈਂ ਕੁਝ ਸਮਾਂ ਪਹਿਲਾਂ ਅਸੀਂ ਜ਼ਿੰਮੇਵਾਰੀ ਵੀ ਲਈ ਆ, ਸਰਕਾਰ ਨੂੰ ਪ੍ਰਸ਼ਾਸਨ ਨੂੰ ਵੀ ਕਹਿ ਤਾ ਵੀ ਅੱਜ ਦਾ ਦਿਨ ਆ, ਜੇ ਸਵੇਰ ਤੱਕ ਸਾਡਾ ਪਿਓ ਸਾਡੀ ਭੈਣ ਘਰੇ ਨਾ ਹੋਏ, ਫਿਰ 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 ਜੋ ਮਾਹੌਲ ਹੋਏਗਾ ਪੰਜਾਬ ਦਾ, ਪੰਜਾਬ ਸਰਕਾਰ ਵੇਖੇ ਜਾਂ ਪੁਲਿਸ ਵੇਖੇ, ਹੈਨਾ
ਜੀ ਜੀ ਜੀ। ਆ ਪਰਵਾਨਾ ਸਾਹਿਬ, ਗੱਲ ਇਹ ਹੈ ਵੀ ਜ਼ਿੰਮੇਵਾਰੀ ਅੰਮ੍ਰਿਤਪਾਲ ਮੈਹਰੋਂ ਲੈ ਰਿਹਾ ਤੇ ਪਿਓ ਦਾ ਦੇ ਵਿੱਚ ਕਸੂਰ ਕੋਈ ਨਹੀਂ, ਤੇ ਪਿਓ ਨੂੰ ਚੁੱਕਣ ਦਾ ਕੀ ਮਤਲਬ ਹੈ?
ਭਾਜੀ? ਸਾਡੀ ਨਾ ਸਰਕਾਰ ਉਹੀ ਗੱਲ
ਜੀ
ਮੇਰੇ ਜਦੋਂ ਨਾ ਇੱਕ ਮਜਬੂਰੀ ਹੁੰਦੀ ਆ,
ਜੀ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਜੇ ਕਿਤੇ ਵੀਰ ਅੰਮ੍ਰਿਤਪਾਲ ਸਿੰਘ ਸੁਣਦਾ ਹੋਵੇ ਨਾ,
ਜੀ,
ਤੇ ਮੈਂ ਉਹਨੂੰ ਇਹ ਗੱਲ ਕਹਾਂਗਾ, ਵੀਰ ਅੰਮ੍ਰਿਤਪਾਲ ਸਿੰਘ ਜਿੱਥੇ ਵੀ ਬੈਠਾ ਚੜ੍ਹਦੀ ਕਲਾ ਚ ਰਹੀਂ, ਵਾਪਸ ਨਾ ਆਈ।
ਬਿਲਕੁਲ।
ਇਹ ਜ਼ਿੰਮੇਵਾਰੀ ਸਾਡੀ ਆ, ਉਹ ਤੇਰੀ ਭੈਣ ਨਹੀਂ ਸਾਡੀ ਭੈਣ ਆ, ਉਹ ਤੇਰਾ ਪਿਓ ਨਹੀਂ ਸਾਡਾ ਪਿਓ ਆ, ਉਹਨੂੰ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ ਥਾਣਿਓਂ ਬਾਹਰ, ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ।
ਬਿਲਕੁਲ, ਇਹ ਕੌਮ ਦਾ ਫਰਜ਼ ਪਰਵਾਨਾ ਸਾਹਿਬ, ਇਹ ਤਾਂ ਐਸਜੀਪੀਸੀ ਦਾ ਵੀ ਕੰਮ ਬਣਦਾ ਨਾ, ਐਸਜੀਪੀਸੀ ਦਾ ਵੀ ਫਰਜ਼ ਬਣਦਾ ਹੈ।
ਇਹ ਜ਼ਿੰਮੇਵਾਰੀ ਉਹ ਭਾਜੀ ਛੱਡੋ, ਆਪਾਂ ਆਪਾਂ ਇੱਥੇ ਕਿਸੇ ਨੂੰ ਦੋਸ਼ ਨਹੀਂ ਦੇਣਾ ਆਪਣੀਆਂ ਸੰਸਥਾਵਾਂ ਨੂੰ।
ਜੀ ਜੀ
ਜੇ ਜਿਹੜਾ ਕਿਸੇ ਦਾ ਦਿਲ ਸਾਡੇ ਚ ਮਹਾਰਾਜ ਨੇ ਜਿੰਨੀ ਕੁ ਜੁਰਤ ਦਿੱਤੀ ਆ, ਸਾਡੀ ਜਿੰਨੀ ਕੁ ਔਕਾਤ ਆ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਵਾਅਦਾ ਕਰਦੇ ਆ, ਤੇਰੀ ਭੈਣ ਵੀ ਘਰ ਹੋਊ, ਤੇਰਾ ਪਿਓ ਵੀ ਘਰ ਹੋਊ, ਤੂੰ ਜਿੱਥੇ ਬੈਠਾ ਤੂੰ ਚੜ੍ਹਦੀ ਕਲਾ ਚ ਰਹਿ, ਕਿਉਂਕਿ ਇਹਨਾਂ ਕੋਲ ਹਥਿਆਰ ਇਹੀ ਆ।
ਜੀ ਜੀ ਜੀ
ਭਾਜੀ ਮੈਂ ਗ੍ਰਸਤੀ ਸਿੰਘ ਸੀ, ਮੇਰੇ ਤਿੰਨ ਬੱਚੇ ਨੇ, ਤੇ ਮੇਰੇ ਬੱਚੇ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਮੇਰੀ ਬੇਟੀ ਦਸ ਸਾਲ ਦੀ ਸੀ, ਇੱਕ ਬੇਟੀ ਅੱਠ ਸਾਲ ਦੀ ਸੀ, ਬੇਟਾ ਮੇਰਾ ਪੰਜ ਛੇ ਸਾਲ ਦਾ ਸੀ, ਜਿਨ੍ਹਾਂ ਨੂੰ ਪੁਲਿਸ ਨੇ ਸਾਰੀ ਰਾਤ ਘੇਰਾ ਪਾ ਕੇ ਰੱਖਿਆ, ਮੇਰੇ ਬੱਚਿਆਂ ਨੂੰ ਸੌਣ ਨਹੀਂ ਦਿੱਤਾ।
ਜੀ
ਤੇ ਜਦੋਂ ਸੌਣ ਨਹੀਂ ਤਾਂ ਜਗਾ ਕੇ ਰੱਖਿਆ। ਮੇਰੇ ਸਹੁਰੇ ਦੀ ਅਜੇ ਤਾਜੀ ਤਾਜੀ ਸਰਜਰੀ ਹੋਈ ਸੀ ਹਾਰਟ ਦੀ, ਉਹਨੂੰ ਚੁੱਕ ਕੇ ਥਾਣੇ ਲੈ ਗਏ।
ਜੀ
ਸੋ ਪੁਲਿਸ ਕੋਲ ਇਹੀ ਹੁੰਦਾ ਭਾਜੀ, ਓਦਾਂ ਮੈਂ ਵੀ ਕਿਤੇ ਹੱਥ ਨਾ ਹੁੰਦਾ। ਜਦੋਂ ਪਤਾ ਲੱਗਾ ਵੀ ਮੇਰੇ ਨਿਆਣੇ ਪੁਲਿਸ ਨੇ ਫੜ ਲਏ, ਮੇਰੀ ਘਰ ਵਾਲੀ ਨੂੰ ਬੰਦੀ ਬਣਾਇਆ ਹੋਇਆ, ਮੇਰੇ ਸਹੁਰੇ ਨੂੰ ਚੱਕ ਲਿਆ, ਤੇ ਭਾਜੀ ਮਜਬੂਰੀ ਹੁੰਦੀ ਆ ਫਿਰ ਪੁਲਿਸ ਨੂੰ ਆ ਕੇ ਆਪਣੇ ਆਪ ਨੂੰ ਪੁਲਿਸ ਦੇ ਸਾਹਮਣੇ ਪੇਸ਼ ਹੋਣਾ, ਸਾਡੀ ਮਜਬੂਰੀ ਹੈ।
ਜੀ ਜੀ
ਸੋ ਇਸ ਕਰਕੇ ਮੈਂ ਅੰਮ੍ਰਿਤਪਾਲ ਵੀਰ ਨੂੰ ਕਹਾਂਗਾ, ਵੀਰ ਅੰਮ੍ਰਿਤਪਾਲ ਸਿੰਘ ਤੂੰ ਗ੍ਰਸਤੀ ਨੂੰ ਤੂੰ ਵਿਹੰਗਮ ਹੈ, ਤੇਰੀ ਭੈਣ ਤੇ ਤੇਰੇ ਪਿਓ ਨੂੰ ਲੈ ਕੇ ਘਰ ਆਉਣਾ ਜ਼ਿੰਮੇਵਾਰ ਸਾਡੀ ਆ, ਪਰ ਜਿੱਥੇ ਚੜ੍ਹਦੀ ਕਲਾ ਚ।
ਮਜਬੂਰੀ ਹੈ ਜੀ। ਨਹੀਂ, ਇਹ ਕੌਮ ਦੀ ਜ਼ਿੰਮੇਵਾਰੀ ਬਣਦੀ ਵੀ ਹੈ, ਕਿਉਂਕਿ ਜਿਹੜਾ ਜਾਂ ਤੇ ਫਿਰ ਸਰਕਾਰ ਚਾਹੁੰਦੀ ਹੈ ਕਿ ਸਾਡਾ ਜਿਹੜਾ ਪੰਜਾਬ ਆ ਉਹ ਗੰਦਲਾ ਹੋ ਜੇ, ਜੋ ਇਹ ਟੈਲੈਂਟ ਚੱਲ ਰਿਹਾ ਵਾ, ਕੁੜੀਆਂ ਸਾਰਾ ਕੁਝ ਕਰ ਰਹੀਆਂ, ਜਾਂ ਤੇ ਸਰਕਾਰਾਂ ਚਾਹੁੰਦੀਆਂ ਨੇ ਕਿ
ਤੁਸੀਂ ਨਾ ਤੁਸੀਂ ਨਾ ਬਾਹਰ ਬੈਠੇ ਹੋ, ਤੁਸੀਂ ਕੋਈ ਮਾੜੀ ਜਿਹੀ ਕੋਈ ਵੀਡੀਓ ਉੱਪਰ ਗੱਲ ਕਰ ਲਓ ਨਾ ਕੁਛ, ਤੁਹਾਡੇ ਚੈਨਲ ਇੰਡੀਆ 'ਚ ਨਹੀਂ ਚੱਲਦੇ।
ਜੀ ਜੀ
ਮੇਰੇ ਚੈਨਲ ਵੀ ਇੰਡੀਆ ਵਿੱਚ ਨਹੀਂ ਚੱਲਦੇ ਭਾਜੀ, ਮੇਰੇ ਚੈਨਲ ਡਾਤੇ, ਜਦ ਕਿ ਅਸੀਂ ਗੱਲ ਧਰਮ ਦੀ ਕਰਦੇ ਹਾਂ, ਕੌਮ ਦੀ ਕਰਦੇ ਹਾਂ, ਤੇ ਜਿਹੜੇ ਇਹਨਾਂ ਦੇ ਚੈਨਲ ਨੇ ਖੁੱਲੇ ਚੱਲਦੇ ਪਏ ਨੇ। ਪਤਾ ਪੰਜਾਬ ਨੂੰ ਵੀ ਗੰਦ ਪਰੋਸੋ ਆ, ਪੰਜ ਪੰਜ ਸਾਲ ਦੀ ਕੁੜੀਆਂ ਨਾਲ ਬਲਾਤਕਾਰ ਹੋਣੇ ਭਾਜੀ, ਇਹ ਇਹੀ ਸਿੱਟਾ ਆਹ ਜਿਹੜੀਆਂ ਹਰਕਤਾਂ।
ਜੀ
ਇਹ ਵੇ ਮੈਂ ਵੇਸਵਾ ਸ਼ਬਦ ਨਾ ਬੜਾ ਭਾਜੀ ਸਤਿਕਾਰਤ ਸ਼ਬਦ ਹੈ, ਮੈਂ ਉਸ ਸ਼ਬਦ ਦੀ ਰਿਸਪੈਕਟ ਕਰਦਾ, ਕਦਰ ਕਰਦਾ।
ਜੀ
ਵੇਸਵਾ ਕੇ ਕੀਤਾ ਉਹ ਆਪਣਾ ਕੰਮ ਕਰਦੀਆਂ ਨੇ, ਪਰ ਉਹਨਾਂ ਦਾ ਇੱਕ ਦਾਇਰਾ ਹੁੰਦਾ ਸੀ, ਉਸ ਦਾਇਰੇ 'ਚ ਰਹਿੰਦੀਆਂ ਸੀ, ਉਹ ਬਾਜ਼ਾਰਾਂ 'ਚ ਨਹੀਂ ਘੁੰਮਦੀਆਂ।
ਜੀ ਜੀ ਜੀ
ਤੇ ਆਹ ਤਾਂ ਵੇਸਵਾ ਦੇ ਧਰਮ ਨੂੰ ਉਹਨਾਂ ਨੇ ਬਦਨਾਮ ਕਰਤਾ, ਇਹਨਾਂ ਨੇ ਕਿੱਤੇ ਨੂੰ ਬਦਨਾਮ ਕਰਤਾ। ਸੋ ਮੈਂ ਇੱਕ ਗੱਲ ਕਵਾਂਗਾ ਵੀ ਜਿਹੜੇ ਅੱਜ ਬਲਾਤਕਾਰ ਹੋ ਰਹੇ ਨੇ ਪੰਜ ਪੰਜ ਸਾਲ ਦੀ ਬੱਚੀਆਂ ਨਾਲ, ਦੋ ਦੋ ਸਾਲ ਦੀ ਬੱਚੀਆਂ ਨਾਲ, ਉਹਨਾਂ ਦੇ ਜ਼ਿੰਮੇਵਾਰ ਇਹੀ ਲੋਕ ਨੇ।
ਜੀ। ਪਰਵਾਨਾ ਸਾਹਿਬ, ਕੀ ਲੱਗਦਾ ਇਸ ਕਾਰਵਾਈ ਤੋਂ ਬਾਅਦ ਜਿਹੜੀ ਇਸ ਲੱਚਰਤਾ ਨੂੰ ਠੰਡ ਪਏਗੀ, ਕਿਉਂਕਿ ਕਾਫੀ ਜਾਣੇ ਜਿਹੜੇ ਆ ਗੰਦ ਪਰੋਸ ਰਹੇ ਸੀ ਉਹ ਆਣ ਕੇ ਮਾਫੀਆਂ ਮੰਗ ਰਹੇ ਨੇ?
ਭਾਜੀ ਨਾ ਠੰਡ ਪਏਗੀ ਤੇ ਇੱਕ ਹੋਰ ਗੱਡੀ ਚੜ੍ਹ ਜਾਏਗਾ।
ਬਿਲਕੁਲ ਜੀ, ਇਹ ਤਾਂ ਜ਼ਰੂਰੀ ਹੈ ਜੀ।
ਗੱਲ ਤੇ ਇਹ ਹੈ ਬਸ,
ਪਰਵਾਨਾ ਸਾਹਿਬ, ਇਹ ਜੀ
ਗੱਲ ਤੇ ਸਮਝਣ ਵਾਲੀ ਇਹ ਹੈ ਨਾ ਵੀ ਇੱਥੇ ਤਾਂ ਸੁੱਖੇ ਜਿੰਦੇ ਦੀ ਵੰਸ਼ ਜਿਉਂਦੀ ਹੈ, ਕੋਈ ਨਾ ਕੋਈ ਕੋਈ ਨਾ ਕੋਈ ਉੱਠ ਪੈਂਦਾ। ਸਾਡੇ ਤੇ ਵੀ ਤਿੰਨ ਸੌ ਦੋ ਚੱਲਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਕਿਸੇ ਨੇ, ਸਾਡੇ ਤੇ ਵੀ ਤਿੰਨ ਸੌ ਦੋ ਲੱਗੀ ਹੋਈ ਹੈ।
ਜੀ ਜੀ
ਸੋ ਕਹਿਣ ਦਾ ਭਾਵ ਇਹ ਹੈ ਵੀ ਸਮੇਂ-ਸਮੇਂ ਤੇ ਜਿਹਨੂੰ ਜਿੱਥੇ ਗੁਰੂ ਸਾਹਿਬ ਨੇ ਸੇਵਾ ਦੇਣੀ ਹੈ, ਉਹ ਸੰਦੀਪ ਸਿੰਘ ਸੰਨੀ ਕਦੇ ਸੁਣਿਆ ਸੀ ਵੀ ਕੋਈ ਪ੍ਰਚਾਰਕ ਸੀ, ਕੋਈ ਉਹ ਜਥੇਦਾਰ ਸੀ, ਕੋਈ ਕੋਈ ਉਹਦੀ ਕੋਈ ਜਥੇਬੰਦੀ ਸੀ?
ਬਿਲਕੁਲ। ਪਰਵਾਨਾ ਸਾਹਿਬ, ਤੁਸੀਂ
ਇੱਕ ਕੰਮ ਕਰਨ ਵਾਲਾ ਬੰਦਾ ਸੀ, ਉਹਨੇ ਵੇਖਿਆ ਸੂਰੀ ਗੱਡੀ ਚੜ੍ਹਤਾ ਉਹਨੇ।
ਬਿਲਕੁਲ ਜੀ, ਇਹ ਕੋਈ ਪਤਾ ਨਹੀਂ ਗੁਰੂ ਸਾਹਿਬ ਨੇ ਕਿਹਨੂੰ ਕਿੱਥੇ ਸੇਵਾ ਦੇ ਦੇਣੀ ਹੈ, ਪਰ ਤੁਸੀਂ ਸੰਨੀ ਵੀਰ ਦੀ ਗੱਲ ਕੀਤੀ ਆ।
ਉਹ ਮਹਾਰਾਜ ਪਤਾ ਤੁਹਾਡਾ ਵੀ ਕੋਈ ਨਹੀਂ ਵੀ ਤੁਸੀਂ ਆ ਜਾਓ ਪੰਜਾਬ, ਤੁਸੀਂ ਸੇਵਾ ਲੈ ਜਾਓ, ਦੁਬਾਰਾ ਫਿਰ ਕੈਨੇਡਾ ਬਹਿ ਜਾਓ, ਬੋਲੋ ਵਾਹਿਗੁਰੂ।
ਹਾਂਜੀ, ਨਹੀਂ ਮੈਂ ਉਹ ਗੱਲ ਕਰ ਰਿਹਾ ਪਰਵਾਨਾ ਸਾਹਿਬ ਕਿ ਗੁਰੂ ਸਾਹਿਬ ਦੀ ਕੋਈ ਪਤਾ ਨਹੀਂ ਉਹਨਾਂ ਨੇ ਕਿਹਦੇ ਸਿਰ ਤੇ ਹੱਥ ਰੱਖ ਦੇਣਾ ਆ ਔਰ ਕਿਹਦੇ ਕੋਲੋਂ ਸੇਵਾ ਲੈ ਲੈਣੀ ਹੈ, ਕੋਈ ਪਤਾ ਨਹੀਂ ਹੈ। ਤੁਸੀਂ ਸੰਨੀ ਵੀਰ ਦੀ ਗੱਲ ਕੀਤੀ, ਮੈਨੂੰ ਬੜਾ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਉਹ ਜਿਹੜਾ ਸੂਰੀ ਸੀ ਉਹ ਸਾਰੀ ਕੌਮ ਨੂੰ ਗਾਲਾਂ ਕੱਢ ਰਿਹਾ ਸੀ, ਕੱਲਾ ਸੰਨੀ ਨੂੰ ਨਹੀਂ ਕੱਢੀਆਂ ਉਹਨੇ।
ਹੂੰ ਹੂੰ
ਤੇ ਉਸ ਵੀਰ ਨੇ ਜਦੋਂ ਉਹਨੂੰ ਗੱਡੀ ਚਾੜਿਆ, ਤੇ ਹੁਣ ਇਸ ਟਾਈਮ ਜਿਹੜੇ ਹਾਲਾਤ ਨੇ, ਚਾਹੀਦਾ ਤੇ ਇਹ ਸੀ ਕਿ ਘੱਟੋ ਘੱਟ ਐਸਜੀਪੀਸੀ, ਮੈਨੂੰ ਉਹਨਾਂ ਨਾਲ ਰੋਸ ਆ ਕਿ ਐਸੇ ਵੀਰ ਦੀ ਪਰਿਵਾਰ ਦੀ ਬਾਂਹ ਫੜਦੇ, ਆਰਥਿਕ ਮਦਦ ਕਰਦੇ, ਪਰ ਉਹ ਹਾਲਾਤ ਕਹਿੰਦੇ ਇਦਾਂ ਦੇ ਹੈ ਨਹੀਂ ਕਿ ਉਹਦੀ ਕਿਸੇ ਵੱਲੋਂ ਵੀ ਮਦਦ ਕੀਤੀ ਨਹੀਂ ਜਾ ਰਹੀ, ਤੇ ਕੀ ਇਦਾਂ ਫਿਰ ਸਹੀ ਹੈ?
ਭਾਜੀ ਮੈਂ ਨਾ ਇੱਕ ਗੱਲ ਕਰਨ ਲੱਗਾ ਅੱਜ ਇਸ ਪਹਿਲੀ ਵਾਰ ਤੁਹਾਡੇ ਚੈਨਲ ਤੇ ਗੱਲ ਕਰਨ ਲੱਗਾ, ਅੱਜ ਤੱਕ ਮੈਂ ਕਦੇ ਇਹ ਗੱਲ ਨਹੀਂ ਕੀਤੀ,
ਜੀ ਜੀ
ਕਿਉਂਕਿ ਨਾ ਸਾਨੂੰ ਵਡਿਆਈ ਦੀ ਲੋੜ ਆ, ਨਾ ਭੁੱਖ ਆ।
ਹੂੰ ਜੀ
ਕਦੇ ਭੁੱਖ ਸੀ ਅੱਜ ਤੋਂ ਦਸ ਸਾਲ ਪਹਿਲਾਂ ਸਾਡਾ ਨਾਂ ਹੋਵੇ, ਅੱਜ ਹੈਗਾ, ਗੁਰੂ ਸਾਹਿਬ ਦੀ ਕਿਰਪਾ ਨਾਲ ਹੈਗਾ।
ਜੀ ਜੀ।
ਦੁਨੀਆ ਦਾ ਕੋਈ ਕੋਨਾ ਨਹੀਂ ਜਿਹਨੇ ਸਾਨੂੰ ਕੋਈ ਨਹੀਂ ਜਾਣਦਾ।
ਜੀ।
ਇਹੀ ਮਹਾਰਾਜ ਦੀ ਝੋਲੀ ਅਸੀਸ ਉਹਨਾਂ ਨੇ ਸਾਡੀ ਝੋਲੀ 'ਚ ਪਾਈ ਆ।
ਜੀ
ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਪੁੱਛ ਲਓ ਜੇ
ਜੀ
ਉਹਨਾਂ ਦੀ ਉਹਨਾਂ ਦੀ ਮਦਦ ਸਭ ਤੋਂ ਵੱਧ ਕਿਹਨੇ ਕੀਤੀ?
ਜੀ
ਪਾਪਾ ਕਦੇ ਰੌਲਾ ਨਹੀਂ ਪਾਇਆ ਭਾਜੀ। ਭਾਈ ਸੰਦੀਪ ਸਿੰਘ ਸੰਨੀ ਦੇ ਮਾਂ ਮਾਤਾ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਦਾ ਭਾਜੀ ਵੀਜ਼ਾ ਲਵਾਇਆ ਇੰਗਲੈਂਡ ਦਾ।
ਜੀ ਜੀ ਪਰਵਾਨਾ ਸਾਹਿਬ, ਤੁਸੀਂ ਤੇ ਕਰ ਰਹੇ ਹੋ, ਤੁਸੀਂ ਤੇ ਕਰ ਰਹੇ ਹੋ, ਪਰ ਜਿਨ੍ਹਾਂ ਦਾ
ਉਹਨੂੰ ਪੁੱਛ, ਉਹਨੂੰ ਪੁੱਛੋ ਕਿਹਨੇ ਲਵਾਇਆ, ਪੁੱਛੋ ਜੇ ਨਹੀਂ, ਪੁੱਛੋ ਜੇ ਕਿਹਨੇ ਲਵਾਇਆ। ਫਿਰ ਭਾਜੀ ਉਹਨੂੰ ਇਹ ਪੁੱਛੋ ਜੋ ਕਿਹੜੇ ਘਰ ਵਿੱਚ ਰਹੇ, ਕਿਹਦੇ ਪਰਿਵਾਰਾਂ 'ਚ ਰਹੇ।
ਜੀ
ਭਾਜੀ ਇਹ ਅਸੀਂ ਰੌਲਾ ਪਾ ਕੇ ਕਿਸੇ ਨੂੰ ਵਿਖਾਉਣਾ ਨਹੀਂ।
ਜੀ
ਜੇ ਭਾਈ ਸੰਦੀਪ ਸਿੰਘ ਸੰਨੀ, ਜੇ ਲੋਕ ਕਹਿਣ ਨਾ ਮੈਂ ਉਹਨਾਂ ਨੂੰ ਭੇਜਿਆ ਇਸੇ ਕਰਕੇ ਸੀ ਬਾਹਰ, ਭਾਜੀ ਲਿਆਓ ਪੈਸੇ ਇਕੱਠੇ ਕਰਕੇ।
ਜੀ
ਕਿਉਂ? ਕਿਉਂਕਿ ਸੰਦੀਪ ਸਿੰਘ ਸੰਨੀ ਦੇ ਕੇਸ ਵਾਸਤੇ ਮਾਇਆ ਦੀ ਲੋੜ ਆ।
ਬਿਲਕੁਲ।
ਕਿਉਂ ਲੋੜ ਆ? ਉਹ ਸ਼ਾਇਦ ਮੈਂ ਤੁਹਾਡੇ ਨਾਲ ਚੈਨਲ ਤੇ ਗੱਲ ਨਹੀਂ ਕਰ ਸਕਦਾ, ਤੁਸੀਂ ਸਿਆਣੇ ਹੋ, ਸਮਝ ਸਕਦੇ ਹੋ, ਕੁਝ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ।
ਠੀਕ ਹੈ ਜੀ। ਜੀ ਜੀ ਜੀ
ਭਾਜੀ ਮੰਨ ਲਓ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਨਹੀਂ ਵੀ ਲੋੜ ਕੇਸ ਵਾਸਤੇ,
ਜੀ
ਭਾਜੀ ਜੇ ਕੋਈ ਦੋ ਚਾਰ ਪੰਜ ਕਰੋੜ ਰੁਪਈਆ ਉਹਦੇ ਘਰ ਤੁਰ ਜੇਗਾ, ਕੋਈ ਲੋੜਾ ਆ ਜਾਏਗਾ?
ਜੀ
ਜਵਾਬ ਦਿਓ ਮੈਨੂੰ। ਇੱਥੇ ਇੱਕ ਕਰੋੜ ਦਾ ਪਲਾਟ ਨਹੀਂ ਮਿਲਦਾ ਚੰਡੀਗੜ੍ਹ ਦੇ ਵਿੱਚ, ਦਸ ਗਜ ਜਗ੍ਹਾ ਨਹੀਂ ਮਿਲਦੀ, ਦਸ ਗਜ ਜਗ੍ਹਾ।
ਜੀ
ਆਪਾਂ ਗੱਲਾਂ ਕਰਦੇ ਹਾਂ ਪੈਸੇ ਦੀਆਂ।
ਮੈਂ
ਸੋ ਕਹਿਣ ਦਾ ਭਾਵ ਇਹ ਆ ਵੀ ਸਾਡੀ ਕੌਮ ਨੂੰ ਸੋਚਣਾ ਚਾਹੀਦਾ।
ਬਿਲਕੁਲ।
ਸਾਡੀ ਕੌਮ ਤਾਂ ਆ ਕਹਿੰਦੀ ਹੈ ਵੀ ਪੈਸਾ ਇਕੱਠਾ ਕਰਨ ਲੱਗੇ, ਕੀ ਗੁਨਾਹ ਕਰ ਲਿਆ ਉਹਨੇ? ਪੈਸਾ ਇਕੱਠਾ ਕਰ ਲਿਆ ਪਰਿਵਾਰ ਨੇ, ਉਹਦਾ ਹੱਕ ਸੀ। ਉਹਨੂੰ ਤੇ ਸੋਨੇ ਨਾਲ ਤੋਲ ਦੋ ਤਾਂ ਥੋੜਾ, ਉਹਨੂੰ ਤੇ ਪੈਸੇ ਨਾਲ ਤੋਲ ਦੋ ਤਾਂ ਥੋੜਾ, ਉਹਦੇ ਨਾਂ ਤੇ ਆਪਣੇ ਕੋਠੀਆਂ ਕਾਰਾਂ ਬੰਗਲੇ ਲਵਾ ਦਿਓ ਉਹ ਵੀ ਥੋੜਾ।
ਜੀ।
ਹੈਨਾ। ਸੋ ਇਸ ਕਰਕੇ ਭਾਜੀ ਅਸੀਂ ਸਾਡੇ ਕੋਲ ਜਿੰਨਾ ਕੁ ਹੋਇਆ, ਪਰ ਅਸੀਂ ਕਦੇ ਅੱਜ ਪਹਿਲੀ ਵਾਰ ਮੈਂ ਡਰ ਕੇ ਕਹਿੰਦਾ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਰਾਮਦਾਸ ਤੋਂ ਤੁਸੀਂ ਗੱਲ ਕੀਤੀ ਤੇ ਮੈਂ ਤਾਂ ਤੁਹਾਡਾ ਜ਼ਿਕਰ ਕਰ ਲੈਣ, ਤੇ ਅੱਜ ਤੱਕ ਕਿਤੇ ਜ਼ਿਕਰ ਵੀ ਨਹੀਂ ਸੁਣਿਆ ਹੋਣਾ ਮੇਰਾ ਵੀ ਪਰਵਾਨੇ ਨੇ।
ਜੀ।
ਪਰ ਪਰਿਵਾਰ ਨੂੰ ਪੁੱਛ ਲਿਓ, ਅਸੀਂ ਪਰਿਵਾਰ ਦੇ ਵੀਜ਼ੇ ਨਾ ਦੱਸਿਆ ਕਿਸੇ ਨਾ ਪੁੱਛਿਆ, ਕਾਗਜ਼ ਆਪ ਕਹੇ ਮੈਂ ਮੈਂ ਕਾਗਜ਼ ਦਿਓ ਮੈਨੂੰ, ਮੈਂ ਵੀਜ਼ਾ ਲਵਾਵਾਂ।
ਜੀ। ਜੀ।
ਮੈਂ ਆਪਣੇ ਪਰਿਵਾਰ ਨੂੰ ਕਹਿ ਕੇ, ਮੇਰੇ ਮੇਰਾ ਪਰਿਵਾਰ, ਮੇਰੀ ਭੂਆ, ਮੇਰੇ ਤਾਏ, ਮੇਰੇ ਡੈਡੀ ਹਰੀ, ਮੇਰਾ ਸਾਰੇ ਮੇਰੀਆਂ ਭੈਣਾਂ ਪਰਿਵਾਰ ਮੇਰਾ ਭਾਜੀ ਪੰਜਾਹ ਜੀ ਨੇ ਮੇਰੇ ਇੰਗਲੈਂਡ ਦੇ ਵਿੱਚ।
ਜੀ।
ਮੇਰਾ ਵੀਰ ਆ ਹਰਜਿੰਦਰ ਸਿੰਘ ਖੇਲਾ, ਮੇਰੇ ਭੂਆ ਦਾ ਬੇਟਾ, ਅਸੀਂ ਕਹਿ ਕੇ ਭਾਜੀ ਅਸੀਂ ਵੀਜ਼ੇ ਲਵਾਏ, ਆਪਣੇ ਪਰਿਵਾਰਾਂ ਨੂੰ ਕਹਿ ਕੇ ਵੀਜ਼ੇ ਲਵਾਏ ਭਾਜੀ।
ਜੀ। ਜੀ, ਬਹੁਤ ਵਧੀਆ ਤੁਸੀਂ ਕਾਰਜ ਕੀਤਾ ਪਰਵਾਨਾ ਸਾਹਿਬ, ਕਿਉਂਕਿ ਜਿਨ ਜਿਉਂ-ਜਿਉਂ ਸ਼ਹੀਦਾਂ ਦੀ ਜਿਹਨੇ ਉਹਦੇ ਪਰਿਵਾਰ ਦੀ ਬਾਂਹ ਫੜਨੀ ਕੌਮ ਦਾ ਫਰਜ਼ ਆ, ਕਿਉਂਕਿ ਸ਼ਹੀਦ ਹੁਣ ਜਿੱਦਾਂ ਗੰਦ ਪੈ ਰਿਹਾ ਸੀ ਪੰਜਾਬ ਦਾ ਕਲਚਰ, ਜਿਹੜੀ ਬੱਚੀਆਂ ਬੱਚੇ ਸਨ ਉਹ ਕਿੱਧਰ ਨੂੰ ਜਾ ਰਹੇ ਸੀ, ਤੇ ਜੇ ਮੈਹਰੋਂ ਸਾਹਿਬ ਨੇ ਇਹ ਕੰਮ ਕੀਤਾ ਆ ਤੇ ਕੁਝ ਲੋਕ ਜਿਹੜੇ ਨੇ ਸ਼ਿਵ ਸੈਨਾ ਵਾਲੇ ਜਿਹੜੇ ਨੇ ਉਹ ਤਾਂ ਬੜਾ ਬੋਲ ਰਹੇ ਨੇ, ਕਹਿੰਦੇ ਇਦਾਂ ਕੁਝ ਹੋਣਾ ਨਹੀਂ ਸੀ ਚਾਹੀਦਾ। ਕੀ ਉਹ ਚਾਹੁੰਦੇ ਨੇ ਕਿ ਪੰਜਾਬ ਦਾ ਵਿੱਚ ਗੰਦ ਰਹਿ ਜਾਏ ਉਹਨਾਂ ਜਿਹੜੇ ਸਾਡੇ ਛੋਟੇ ਬੱਚੇ ਬੱਚੀਆਂ ਨੇ? ਜਿਵੇਂ ਮੈਂ ਉਹ
ਭਾਜੀ ਜਿਹੜੇ ਉਹ ਸ਼ਿਵ ਸੈਨਾ ਜਿਹੜੇ ਉਹ ਸ਼ਿਵ ਸੈਨਾ ਵਾਲੇ ਨੇ ਨਾ
ਜੀ,
ਉਹਨਾਂ ਦੇ ਧੀਆਂ ਸਾਡੀਆਂ ਧੀਆਂ ਨੇ ਉਹਨਾਂ ਦੀ ਭੈਣਾਂ ਸਾਡੀਆਂ ਭੈਣਾਂ ਨੇ।
ਜੀ, ਹੂੰ
ਉਹ ਇੱਕ ਵਾਰ ਕਹਿ ਦੇਣ ਵੀ ਨਹੀਂ ਹੋਣਾ ਚਾਹੀਦਾ, ਮੈਂ ਉਹਨਾਂ ਦੇ ਘਰ ਜਾਵਾਂਗਾ
ਜੀ,
ਉਹਨਾਂ ਦੇ ਘਰ ਮੈਂ ਕੁਝ ਵੀਡੀਓ ਲੈ ਕੇ ਜਾਵਾਂਗਾ ਕੰਚਨ ਕੁਮਾਰੀ ਦੀਆਂ ਉਹ ਵੀਡੀਓ ਪਰਿਵਾਰ ਆਪਣੀ ਧੀਆਂ ਆਪਣੀ ਭੈਣਾਂ ਨਾਲ ਮੇਰੇ ਨਾਲ ਬਹਿ ਕੇ ਵੇਖ ਲੈਣ
ਜੀ, ਜੀ, ਜੀ।
ਬਸ ਜਿਹੜੇ ਵੀ ਹੈਗੇ ਨਾ, ਆਪਾਂ ਕੋਈ ਫਾਲਤੂ ਗੱਲ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਨਾ ਸਾਨੂੰ ਵਿਊ ਦੀ ਭੁੱਖ ਹੈ, ਨਾ ਟੀ ਆਰ ਪੀ ਦੀ ਭੁੱਖ ਹੈ, ਨਾ ਭਾਜੀ ਅੱਜ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਰਿਹਾ ਵੀ ਇੱਕ ਬੰਦਾ ਚੈਨਲ ਕਰ ਜੇ ਵੀ ਅਸੀਂ ਕਿਸੇ ਧੀ ਭੈਣ ਦੇ ਫੈਸਲੇ 'ਚ ਪੈਸਾ ਲਿਆ, ਅਸੀਂ ਕਿਸੇ ਏਜੰਟਾਂ ਤੋਂ ਪੈਸਾ ਲਿਆ, ਅਸੀਂ ਕਿਸੇ ਰੌਲੇ 'ਚ ਪੈਸਾ ਲਿਆ, ਅਸੀਂ ਕਦੇ ਕਿਸੇ ਕੋਲ ਬਾਹਰੋਂ ਪੈਸਾ ਲਿਆ।
ਜੀ। ਜੀ। ਜੀ।
ਚੈਲੰਜ ਕਰਦੇ ਤੁਹਾਡੇ ਚੈਨਲ ਤੇ। ਅਸੀਂ ਇਸ ਕਰਕੇ ਨੀ ਤੁਰੇ ਫਿਰਦੇ, ਗੁਰੂ ਸਾਹਿਬ ਦਾ ਤਰਸ ਹੈ, ਚੰਗਾ ਖਾਂਦੇ ਚੰਗਾ ਪਹਿਨਦੇ, ਮਾੜੇ ਤੋਂ ਮਾੜੇ ਸਮੇਂ 'ਚੋਂ ਵੀ ਲੰਘੇ ਆ। ਜਦੋਂ ਸਾਡੇ ਬੱਚਿਆਂ ਦੇ ਸਕੂਲਾਂ 'ਚੋਂ ਨਾਂ ਕਟੀਚੇ, ਜਦੋਂ ਅਸੀਂ ਕਿਰਾਏ ਤੇ ਰਹੇ ਉਹਨਾਂ ਸਮੇਂ 'ਚ ਲੰਘੇ ਆ। ਅੱਜ ਫੇਰ ਕੋਠੀ ਦਿੱਤੀ ਗੁਰੂ ਸਾਹਿਬ ਨੇ, ਫੇਰ ਘਰ ਦਿੱਤਾ, ਫੇਰ ਗੱਡੀ ਦਿੱਤੀ ਗੁਰੂ ਸਾਹਿਬ ਨੇ।
ਜੀ।
ਇਹ ਗੁਰੂ ਸਾਹਿਬ ਤਰਸ ਆ। ਪਰ ਗੱਲ ਇਹ ਆ ਵੱਡੇ ਵੀਰ ਵੀ ਆਹ ਸ਼ਿਵ ਸੈਨਾ ਨੇ ਸਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਪੈਸੇ ਇਕੱਠੇ ਕਰਨਾ ਦੇ ਆ, ਅਸੀਂ ਕਿਸੇ ਕਿਸੇ ਲੱਲੂ ਛੱਲੂ ਨੂੰ ਅਸੀਂ ਕਿਸੇ ਨੂੰ ਸਫਾਈ ਨਹੀਂ ਦੇਣੀ ਆ। ਪਰ ਜੇਕਰ ਉਹ ਗੱਲਾਂ ਕਰਦੇ ਨੇ ਵੀ ਆਹ ਹੋ ਗਿਆ ਉਹ ਹੋ ਗਿਆ, ਉਹ ਵੀਡੀਓ ਉਹ ਉਹ ਵੀ ਸਾਡੀ ਭੈਣ ਸੀ ਕੰਚਨ ਕੁਮਾਰੀ ਭਾਜੀ, ਆਪਾਂ ਕਿਸੇ ਨੂੰ ਗਲਤ ਥੋੜੀ ਕਹਿਣਾ, ਸਾਡੀ ਭੈਣ ਹੀ ਸੀ ਉਹਦੀਆਂ ਵੀਡੀਓ ਕੁਝ ਵੀਡੀਓ ਏਦਾਂ ਦੀ ਵੀਡੀਓ ਜਿਹੜੀ ਆ ਜਨਤਕ ਨਹੀਂ ਅਸੀਂ ਕਰ ਸਕਦੇ, ਉਹ ਵੇਖ ਲੈਣ ਤੇ ਫਿਰ ਅਗਲੀ ਗੱਲ ਕਰਨ।
ਜੀ। ਜੀ। ਸੋ ਪਰਵਾਨਾ ਸਾਹਿਬ ਫਿਰ
ਜਿੱਥੇ ਮਰਜ਼ੀ ਤੁਸੀਂ ਆਪਣੇ ਚੈਨਲ ਦੇ ਨਾਲ ਟਾਈਮ ਰੱਖ ਦਿਓ, ਅਸੀਂ ਘਰ ਲੰਘ ਜਾਵਾਂਗੇ ਵੀਡੀਓ ਲੈ ਕੇ।
ਠੀਕ ਹੈ। ਸੋ ਪਰਵਾਨਾ ਸਾਹਿਬ ਕੀ ਹੈ ਫਿਰ ਇਹਦਾ ਹੱਲ ਇੱਕੋ ਹੀ ਹੈ ਸਾਡਾ ਹੱਲ, ਮਤਲਬ ਜਿਹੜਾ ਖਾਲਿਸਤਾਨ ਹੀ ਹੈ ਫਿਰ ਸਾਡਾ ਪੰਜਾਬ?
ਉਹ ਭਾਜੀ ਮੈਨੂੰ ਇਹ ਨਹੀਂ ਪਤਾ ਵੀ ਕਦੋਂ ਬਣਨਾ ਹੈ।
ਜੀ।
ਮੈਂ ਤਾਂ ਅਰਦਾਸਾਂ ਕਰਦਾ ਵੀ ਮੈਂ ਮਰ ਜਾਂ, ਸ਼ਾਇਦ ਖਾਲਿਸਤਾਨ ਨਾ ਵੇਖਾਂ, ਪਰ ਮੈਂ ਅਰਦਾਸ ਕਰਦਾ ਮੇਰੀ ਔਲਾਦ ਆਪਣੇ ਘਰ ਦਾ ਮੂੰਹ ਜ਼ਰੂਰ ਵੇਖੇ ਭਾਜੀ।
ਜੀ। ਜੀ। ਕਿਉਂਕਿ ਹੁਣ ਤਾਂ ਆਮ ਲੋਕ ਵੀ ਕਹਿਣ ਲੱਗ ਪਏ ਨੇ, ਕਹਿੰਦੇ ਜਿਹੜੀ ਮਰਿਆਦਾ ਸਿੱਖਾਂ ਦੀ ਹੈ ਅਸਲ ਵਿੱਚ ਇਹ ਸਾਰੀ ਦੁਨੀਆ ਦੀ ਮਰਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਇਸ ਮਰਿਆਦਾ ਦੇ ਬਾਰੇ ਬਹੁਤ ਸਾਰੇ ਲੋਕਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਸਿੰਘ ਨੇ ਉਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੇ ਆਏ ਨੇ।
ਉਹ ਲੋਕਾਂ ਨੂੰ ਛੱਡੋ ਭਾਜੀ, ਲੋਕਾਂ ਨੂੰ ਲੋਕਾਂ ਨੂੰ ਛੱਡੋ, ਆਹ ਕੋਈ ਟੈਕਨੀਕ ਬਣਾਈ ਹੋਣੀ ਆ ਆ ਕਿਹੜਾ ਐਲਨ ਮਸਕ, ਉਹ ਉਹ ਉੱਥੇ ਕਿਸੇ ਨੇ ਕੁਐਸਚਨ ਕਰਤਾ ਵੀ ਦੁਨੀਆ ਦਾ ਧਰਮ ਚੰਗਾ ਕਿਹੜਾ?
ਹਾਂਜੀ ਹਾਂਜੀ। ਜੀ। ਜੀ।
ਭਾਜੀ, ਉਹਦੀ ਟੈਕਨੋਲੋਜੀ ਜਿਹੜੀ ਦੁਨੀਆ ਦੇ ਮਤਲਬ ਐਡੇ ਐਡੇ ਜਿਹੜੇ ਕਰੋੜਾਂ ਕਰੋੜਾਂ ਤਨਖਾਹਾਂ ਉਹਨਾਂ ਨੇ ਬਣਾਈ ਆ, ਉਹ ਟੈਕਨੋਲੋਜੀ ਨੇ ਵੀ ਜਵਾਬ ਦੇਤਾ ਵੀ ਸਿੱਖ ਧਰਮ ਤੋਂ ਉੱਪਰ ਧਰਮ ਕੋਈ ਨਹੀਂ।
ਜੀ।
ਬੋਲੋ ਵਾਹਿਗੁਰੂ।
ਹਾਂਜੀ, ਤੇ ਇਹ ਪਰਵਾਨਾ ਸਾਹਿਬ, ਇਹ ਹਰ ਵੇਲੇ ਸ- ਜਿਹੜੇ ਸਿੰਘ ਸਹੀ ਰਸਤੇ ਤੇ ਚੱਲਦੇ ਨੇ, ਸਿੱਖ ਕੌਮ ਨੂੰ ਹੀ ਕਿਉਂ ਦਬਾਇਆ ਜਾਂਦਾ? ਕੀ ਕਾਰਨ?
ਭਾਜੀ, ਇਹਦੇ 'ਚ ਗੁਨਾਹ ਕੋਈ ਨਹੀਂ ਦਬਾਇਆ ਜਾਂਦਾ। ਮੈਂ ਕਹਿੰਦਾ ਸ਼ੁਕਰ ਹੈ ਸਗੋਂ ਦਬਾਉਂਦੇ ਰਹਿਣ ਸਾਨੂੰ।
ਜੀ।
ਭਾਜੀ, ਕਿਉਂਕਿ ਜਿਸ ਕੌਮ ਨਾਲ ਧੱਕਾ ਹੁੰਦਾ, ਉਹੀ ਕੌਮ ਜਾਗਦੀ ਰਹਿੰਦੀ ਹੈ।
ਹਾਂਜੀ। ਜੀ।
ਤੇ ਜਿਹੜੀ ਕੌਮ ਨਾਲ ਧੱਕਾ ਨਹੀਂ ਹੁੰਦਾ ਭਾਜੀ, ਉਹ ਸੌਂ ਜਾਂਦੀ ਹੈ।
ਜੀ।
ਮੈਂ ਕਹਿੰਦਾ ਸ਼ੁਕਰ ਆ, ਕਦੇ ਕਿਸਾਨੀ ਦੇ ਵੇਲੇ, ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਕੇ, ਕਦੇ ਭਾਜੀ ਸਾਡੇ ਨੌਜਵਾਨ ਦੀਆਂ ਪੱਗਾਂ ਕਰਕੇ, ਕਦੇ ਸਾਡੇ ਹਰਮੰਦਰ ਸਾਹਿਬ ਤੇ, ਕਦੇ ਸਾਡੇ ਸਥਾਨਾਂ ਤੇ ਗੱਲਾਂ ਕਰਕੇ ਇਹ ਸਾਨੂੰ ਜਗਾਉਂਦੇ ਰਹਿੰਦੇ ਨੇ।
ਜੀ। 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 ਜੀ।
ਧੰਨਵਾਦ ਇਹਨਾਂ ਦਾ ਭਾਜੀ, ਧੰਨਵਾਦ ਹੈ। ਨਹੀਂ ਤਾਂ ਅਸੀਂ ਸਾਡੀ ਕੌਮ ਸੌਂ ਜੇ ਭਾਜੀ, ਅਸੀਂ ਸੌਣਾ ਨਹੀਂ ਹੈਗਾ, ਨੂੰ ਜਗਾਈ ਰੱਖਣੇ, ਕੋਈ ਗੱਲ ਨਹੀਂ, ਅਸੀਂ ਲੜਦੇ ਰਵਾਂਗੇ।
ਅੱਛਾ ਪਰਵਾਨਾ ਸਾਹਿਬ, ਕੁਝ ਲੋਕ ਜਿਹੜੇ ਇੱਥੋਂ ਬਾਹਰੋਂ ਵੀ ਕੁਝ ਕੁੜੀਆਂ ਜਿਹੜੀਆਂ ਨੇ, ਉਹ ਆਪਣੀਆਂ ਇਦਾਂ ਹੀ ਕੰਚਨ ਕੁਮਾਰੀ ਵਾਂਗੂ ਜਿਹੜਾ ਉਹ ਵੀਡੀਓ ਪਾ ਰਹੀਆਂ ਨੇ, ਜਾਂ ਕੁਝ ਮੀਡੀਆ ਵਾਲੇ ਜਿਹੜੇ ਨੇ।
ਉਹ ਤੁਹਾਡੇ ਕੈਨੇਡਾ ਬੈਠੀ ਇੱਕ ਸੁਰਲੀਨ ਸੁਰਲੀਨ ਕੌਰ ਬੈਠੀ ਤੁਹਾਡੇ ਕੈਨੇਡਾ, ਉਹ ਜੇ ਵੇਖਦੀ ਹੋਵੇ ਤੇ ਮੈਸੇਜ ਮੇਰਾ ਨੋਟ ਕਰਕੇ ਉਹਨੂੰ ਸਮਝਾ ਦਿਓ ਪੰਜਾਬੀ 'ਚ।
ਜੀ। ਜੀ।
ਇੱਕ ਪਾਸੇ ਕਹਿੰਦੀ ਮੇਰਾ ਪਿਓ ਵੈਂਟੀਲੇਟਰ ਤੇ ਹੈ, ਮੇਰੇ ਪਿਓ ਨੂੰ ਕੈਂਸਰ ਹੈ, ਫਲਾਣਾ ਹੈ, ਇਹ ਹੈ, ਉਹ ਹੈ, ਹੈਨਾ?
ਜੀ।
ਸੋ ਕਹਿਣ ਦਾ ਭਾਵ ਇਹ ਆ ਭਾਜੀ, ਉਹਨੂੰ ਉਹ ਤੱਕ ਮੈਸੇਜ ਪਹੁੰਚਾ ਦਿਓ ਵੀ ਕੈਨੇਡਾ ਵਿੱਚ ਵੀ ਸੁੱਖੇ ਜਿੰਦੇ ਦੀ ਅੰਸ ਵੰਸ ਬੈਠੀ ਆ, ਕੈਨੇਡਾ ਵਿੱਚ ਵੀ ਭਿੰਡਰਾਂ ਵਾਲੇ ਦੇ ਪਿਆਰ ਕਰਨ ਵਾਲੇ ਬੜੇ ਬੈਠੇ ਨੇ।
ਜੀ। ਜੀ। ਜੀ।
ਤੂੰ ਗੱਲ ਤੇ ਪੰਜਾਬ ਤੇ ਪੰਜਾਬੀ ਤੇ ਦੀ ਆ, ਤੂੰ ਟਲ ਜਾ, ਟਲ ਜਾ, ਟਲ ਜਾ ਬੀਬਾ, ਨਹੀਂ ਤੇ ਕੈਨੇਡਾ ਵਿੱਚ ਵੀ ਯੋਧੇ ਬੜੇ ਨੇ ਟੰਗਣ ਮੇਰੇ, ਤੈਨੂੰ ਟਾਈਮ ਨਹੀਂ ਲਾਉਣਾ ਕਿਸੇ ਨੇ। ਇਹ ਮੈਸੇਜ ਪਹੁੰਚਾ ਦਿਓ ਉਹਦੇ ਤੱਕ।
ਬਿਲਕੁਲ ਜੀ। ਪਰਵਾਨਾ ਸਾਹਿਬ ਕਹਿੰਦੇ ਉਹ ਕੰਮ ਹੀ ਐ- ਐ- ਐਸਾ ਕੰਮ ਮੂਲੇ ਨਾ ਕੀਚੈ ਜੇ ਤੇ ਅੰਤ ਪਛੋਤਾਈਐ। ਉਹਨੇ ਚਾਰ ਲੱਖ ਫੋਲੋਵਰ ਸੀ ਉਹਦੇ ਤੇ ਨਾਲ ਕੋਈ ਵੀ ਨਹੀਂ ਖੜਿਆ। ਮੇਰੇ ਖਿਆਲ ਨਾਲ ਇਹਦੇ ਤੋਂ ਤਾਂ ਸੇਧ ਲੈ ਹੀ ਲੈਣੀ ਚਾਹੀਦੀ ਸਾਰਿਆਂ ਨੂੰ।
ਭਾਜੀ, ਤਿੰਨ ਬੰਦੇ ਹੀ ਸੰਸਕਾਰ ਤੇ, ਮਾਂ, ਭਰਾ ਤੇ ਇੱਕ ਅੱਧਾ ਹੋਰ ਹੋਣਾ। ਉਹ ਤਿੰਨਾਂ ਨੇ ਵੀ ਮੂੰਹ ਢੱਕੇ ਹੋਏ ਸੀ, ਕੋਈ ਐਂਬੂਲੈਂਸ ਨਹੀਂ ਤਿਆਰ ਹੋਈ ਉਹਦੀ ਬੋਡੀ ਲੈ ਕੇ ਜਾਣ ਵਾਸਤੇ। ਚਾਰ ਲੱਖ ਫੋਲੋਅਰ, ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ, ਹੈਨਾ?
ਪਰ ਮਾਰਿਆ ਵੀ ਕਿਉਂ?
ਸੋ ਕਹਿਣ ਦਾ ਭਾਵ ਇਹ ਹੈ ਭਾਜੀ ਕੰਮ ਹੈ
ਕਿਉਂਕਿ ਉਹ ਉਹਦਾ ਜਿਹੜਾ ਕੰਟੈਂਟ ਸੀ, ਉਹਦਾ ਜਿਹੜੇ ਕੰਮ ਸੀ, ਉਹ ਹਾਂ ਦੇ ਨਾਰੇ ਵਾਲੇ ਤਾਂ ਸੀ ਨਹੀਂ, ਉਹ ਤਾਂ ਉਹ ਸੀ ਜਿਹੜੇ। ਵੈਸੇ ਪਰਵਾਨਾ ਸਾਹਿਬ, ਇੱਕ ਗੱਲ ਮੈਨੂੰ ਦੱਸਿਓ, ਜਿੱਥੇ ਉਹਦਾ ਕਸੂਰ ਆ, ਕਿਤੇ ਨਾ ਕਿਤੇ ਵੇਖਣ ਵਾਲਿਆਂ ਦਾ ਵੀ ਤਾਂ ਕਸੂਰ ਆ ਨਾ, ਜਿਹੜੇ ਉਹਨਾਂ ਨੂੰ ਪੰਪ ਦਿੰਦੇ ਨੇ ਵੀ ਚੱਕ ਕੇ ਰੱਖੋ ਕੰਮ।
ਭਾਜੀ, ਸਾਡੇ ਲੋਕ ਨਾ ਸਵਾਦ ਚਸਕੇ ਦੇ ਮਾਰੇ ਹੋਏ ਨੇ।
ਹੂੰ।
ਸਾਡੇ ਲੋਕ ਪੰਪਾਂ ਵਾਲੇ ਨੇ, ਸਾਡੇ ਨਾਲ ਵੀ ਕਿਹੜੇ ਖੜਦੇ ਨੇ, ਸਾਡੇ ਵੀ ਬਥੇਰੇ ਫੋਲੋਅਰ ਨੇ।
ਜੀ।
ਜਦੋਂ ਸਾਡੇ ਤੇ ਭੀੜ ਪੈਂਦੀ ਇੱਥੇ ਕਿਹੜਾ ਤੁਸੀਂ ਕਿਹੜਾ ਖੜ ਜਾਂਦੇ ਸਾਡੇ ਨਾਲ ਆ ਕੇ ਦੱਸ ਦੋ। ਨੌ ਪਰਚੇ ਨੇ ਮੇਰੇ ਤੇ, ਤੁਸੀਂ ਦੱਸ ਦੋ ਕੈਨੇਡਾ ਤੋਂ ਕਿਹੜਾ ਖੜਿਆ ਆ ਕੇ, ਤੁਹਾਡਾ ਚੈਨਲ ਕਿਹੜਾ ਖੜ ਗਿਆ ਆ ਕੇ। ਸੋ ਇਸ ਕਰਕੇ ਗੁੱਸਾ ਨਾ ਕਰਿਓ ਭਾਜੀ, ਤੁਹਾਨੂੰ ਵੀ ਤੁਹਾਨੂੰ ਕੰਟੈਂਟ ਚਾਹੀਦਾ, ਤੁਸੀਂ ਆਪਣੇ ਚੈਨਲ ਤੇ ਚਲਾਉਣਾ, ਖੜਦਾ ਕੋਈ ਨਹੀਂ ਭਾਜੀ ਕਿਸੇ ਨਾਲ।
ਨਹੀਂ ਪਰਵਾਨਾ ਸਾਹਿਬ, ਜੇ ਖੜਦੇ ਨਹੀਂ ਤੇ ਫਿਰ ਐਦਾਂ ਦੇ ਯੋਧੇ ਕਿੱਥੋਂ ਪੈਦਾ ਹੁੰਦੇ? ਫਿਰ ਤੁਸੀਂ ਆਪ ਹੀ ਤੇ ਕਹਿੰਦੇ ਹੋ ਵੀ ਖੜਦੇ ਆ ਅਸੀਂ।
ਉਹ ਭਾਜੀ ਗੱਲ ਏਦਾਂ ਹੈ, ਵਿਰਲੇ ਟਾਵੀਂ ਨੇ।
ਤੇ ਬਾਕੀ ਰਹੀ ਪਰਵਾਨਾ ਸਾਹਿਬ ਇਹ
ਉਹ ਅੰਮ੍ਰਿਤਪਾਲ ਸਿੰਘ ਮੇਰੇ ਨਾਲ ਕਿੰਨੇ ਜਥੇ ਨਿਹੰਗ ਸਿੰਘਾਂ ਦੇ ਬਾਣੇ 'ਚ ਰਹਿੰਦਾ ਸੀ ਉਹ ਫੌਜ ਭਰਾ ਸਾਡਾ।
ਜੀ ਪਰਵਾਨਾ ਸਾਹਿਬ, ਤੁਸੀਂ ਕਹਿੰਦੇ ਆ
ਚਲੋ ਮੰਨ ਲਿਆ, ਮੰਨ ਲਿਆ ਉਹਦੀ ਵਿਚਾਰਧਾਰਾ 'ਚ ਫਰਕ ਹੋਏਗਾ ਅੰਮ੍ਰਿਤਪਾਲ ਦੀ, ਜਾਂ ਅੰਮ੍ਰਿਤਪਾਲ ਦੀ ਮੇਰੇ ਨਾਲ ਵੀ, ਮੈਂ ਕਹਿੰਦਾ ਵੀ ਮੇਰੀ ਵਿਚਾਰਧਾਰਾ ਤੇ ਅੰਮ੍ਰਿਤਪਾਲ ਦੀ ਵਿਚਾਰਧਾਰਾ 'ਚ ਫਰਕ ਸੀ, ਸਾਡੀ ਵੀ ਕਈ ਗੱਲਾਂ ਤੇ ਨਹੀਂ ਸੀ ਬਣਦੀ। ਤੇ ਜੇ ਨਹੀਂ ਬਣਦੀ, ਇਹਦਾ ਕੀ ਮਤਲਬ ਹੈ ਵੀ ਅਸੀਂ ਜੇ ਉਹਨੇ ਕੰਮ ਕੌਮ ਵਾਸਤੇ ਕੀਤਾ ਉਹਨੂੰ ਛੱਡ ਦਈਏ ਅਸੀਂ?
ਪਰਵਾਨਾ ਸਾਹਿਬ, ਜਿੱਦਾਂ ਤੁਸੀਂ ਕਹਿੰਦੇ ਕਿ ਐਨ ਆਰ ਵੀਰ ਖੜਦੇ ਨਹੀਂ, ਇੱਕ ਸੇਵਾ ਹੁੰਦੀ ਤਨ ਦੀ, ਇੱਕ ਮਨ ਦੀ, ਇੱਕ ਧਨ ਦੀ, ਤੇ ਐਨ ਆਰ ਵੀਰ ਤਾਂ ਧਨ ਦੇ ਅੰਬਾਰ ਲਾ ਦਿੰਦੇ ਨੇ।
ਹੂੰ
ਵੱਖਰੀ ਗੱਲ ਪਤਾ ਨਹੀਂ ਸਹੀ ਪਹੁੰਚਦਾ ਕਿ ਨਹੀਂ ਪਹੁੰਚਦਾ।
ਭਾਈ ਮੇਰੇ ਮੇਰੇ ਕੋਲ ਤਾਂ ਕੋਈ ਨੀ ਲੱਗਾ ਅੰਬਾਰ ਧਨ ਦਾ, ਜੇ ਕਿਸੇ ਨੇ ਲਾਇਆ ਤੇ ਮੈਨੂੰ ਡਿਟੇਲਾਂ ਭੇਜ ਦਿਓ ਜੀ।
ਨਹੀਂ, ਪਰ ਤੁਸੀਂ ਆਪ ਹੀ ਤੇ ਕਹਿ ਰਹੇ ਹੋ ਕਿ
ਮੇਰੇ ਤੇ ਭਾਜੀ ਮੇਰੇ ਤੇ ਬੱਚਿਆਂ ਨੂੰ ਸਕੂਲ ਮੈਂ ਜੇਲ੍ਹ 'ਚ ਸਕੂਲੋਂ ਨਾਂ ਕੱਢਤਾ, ਤੂੰ ਇਹ ਕਹਿੰਦੇ ਐਨ ਆਰ ਵੀ ਧੰਨ ਸੇਵਾ ਕਰਦੇ ਨੇ। ਮੇਰੇ ਬੱਚਿਆਂ ਨੂੰ ਸਕੂਲੋਂ ਨਾਂ ਕੱਢਤਾ, ਕਿਹੜੀਆਂ ਗੱਲਾਂ ਕਰਦੇ ਹੋ?
ਅੱਛਾ
ਮੇਰੇ ਪਰਿਵਾਰ ਕੋਲ ਰਾਸ਼ਨ ਨਹੀਂ ਸੀ ਹੈਗਾ, ਦੋ ਸੌ ਪਰਿਵਾਰ ਨੂੰ ਹੀ ਰਾਸ਼ਨ ਦਿੰਦੇ ਸੀ। ਉਹ ਇਹ ਕੋਈ ਮੈਂ ਤਾਨਾ ਨਹੀਂ ਮਾਰ ਰਿਹਾ ਮੈਂ ਬਾਹਰ ਵਾਲੇ ਵੀਰਾਂ ਨੂੰ, ਚਲੋ ਗੁਰੂ ਸਾਹਿਬ ਦੀਆਂ ਦਾਤਾਂ ਨੇ ਦਿੱਤੀਆਂ ਨੇ, ਪਰ ਇਹ ਵਹਿਮ ਹੀ ਆ।
ਅੱਛਾ ਜੀ
ਜੇਲ੍ਹਾਂ ਦੇ ਵਿੱਚ ਤਿੰਨ ਸੌ ਸਿੰਘ ਆ, ਤਿੰਨ ਸੌ ਚਾਰ ਸੌ ਸਿੰਘ ਆ, ਜੇ ਤੇ ਯੂ ਏ ਪੀ ਏ ਲੱਗੀ ਆ, ਕਿੰਨੇ ਦੇ ਪਰਿਵਾਰਾਂ ਨੂੰ ਸਾਂਭ ਲਿਆ।
ਜੀ
ਭਾਜੀ ਆਪਾਂ ਵੀ ਉੱਥੇ ਦਾਨ ਕਰਦੇ ਆ ਜਿੱਥੇ ਸਾਡਾ ਨਾਂ ਜਾਵੇ, ਜਿੱਥੇ ਕੋਈ ਵਿਖਾਵਾ ਹੋਵੇ, ਜਿੱਥੇ ਵਾਹ ਵਾਹ ਹੋਵੇ ਵੀ ਇੱਥੇ ਮੈਂ ਪੈਸੇ ਦਾਨ ਕੀਤੇ ਨੇ। ਉੱਥੇ ਕੋਈ ਦਾਨ ਨਹੀਂ ਕਰਦਾ ਜਿੱਥੇ ਪਤਾ ਵੀ ਮੇਰਾ ਪਤਾ ਲੱਗ ਗਿਆ, ਮੈਂ ਮੇਰਾ ਪਤਾ ਲੱਗ ਗਿਆ ਵੀ ਯੂ ਏ ਪੀ ਏ ਸਿੰਘ ਹੈ, ਉਹਦੇ ਤੇ ਯੂ ਏ ਪੀ ਏ ਲੱਗੀ ਹੈ, ਉਹਦੇ ਘਰ ਮੈਂ ਵੀਹ ਹਜ਼ਾਰ ਦੇ ਆਇਆ ਤੇ ਮੈਂ ਸਰਕਾਰ ਦੀ ਨਿਗਾਹ 'ਚ ਆ ਜਾਣਾ, ਉੱਥੇ ਭਾਜੀ ਕੋਈ ਦਾਨ ਕਰਨ ਨਹੀਂ ਜਾਂਦਾ।
ਜੀ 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 ਜੀ। ਪਰਵਾਨਾ ਸਾਹਿਬ, ਅਸੀਂ ਚੈਨਲ ਤੇ ਬੈਠੇ ਕਹਿੰਦੇ ਆ, ਸਾਡੇ ਲੈ ਕੇ ਜਿਹੜੀ ਸੇਵਾ ਸਾਨੂੰ ਦੱਸੋ
ਇੱਕ ਮਿੰਟ, ਇੱਕ ਇੱਕ ਮਿੰਟ, ਐਨ ਐਸ ਏ ਲੱਗੀ ਦਸ ਸਿੰਘਾਂ ਤੇ, ਤੇ ਤੇਤੀ ਚੌਂਤੀ ਸਿੰਘ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਕੈਦ ਨੇ ਇਸ ਟਾਈਮ।
ਜੀ।
ਤੇਤੀ ਚੌਂਤੀ ਸਿੰਘ, ਲੈ ਚੌਂਤੀ ਸਿੰਘਾਂ ਜੋ ਗਿਣਾਓ ਮੈਨੂੰ ਬਾਹਰਲੀ ਕੰਟਰੀ ਦੇ ਵਿੱਚੋਂ ਕਿਹੜੇ ਬੰਦੇ ਨੇ, ਕਿਹੜੇ ਬੰਦੇ ਨੇ ਜਿਹੜੇ ਬੰਦੇ ਇਹ ਕਹਿਣ ਵੀ ਅਸੀਂ ਚੌਂਤੀ ਸਿੰਘਾਂ ਦੀ, ਤੁਸੀਂ ਕਹਿੰਦੇ ਹੋ ਵੀ ਧੰਨ ਦੇ ਨਾਲ ਸੇਵਾ ਕਰਕੇ ਆਏ ਪਰਿਵਾਰ ਦੇ ਵਿੱਚ। ਅਸੀਂ ਮਹੀਨੇ ਦਸ ਦਸ ਦਿਨ ਕੋਰਟਾਂ 'ਚ ਰਹਿੰਦੇ।
ਮੈਂ ਤੁਹਾਡਾ ਦਰਦ ਸਮਝਣਾ ਔਰ ਮੈਂ ਤੁਹਾਡੇ ਦਰਦ ਨੂੰ ਸਮਝਦੇ ਹੋਇਆ ਅੱਜ ਇਹ ਗੱਲ ਕਹਿਣਾ ਵੀ ਕੌਮ ਨੂੰ ਇਹ ਚੀਜ਼ ਚਾਹੀਦੀ ਆ ਵੀ ਜਿਹੜੇ ਆਪਣੀਆਂ ਕੌਮ ਪ੍ਰਤੀ ਸੇਵਾਵਾਂ ਦੇ ਰਹੇ ਨੇ, ਜਿਨ੍ਹਾਂ ਨੇ ਆਪਣਾ ਪਰਿਵਾਰ ਨਹੀਂ ਵੇਖਿਆ। ਮੈਂ ਇਹ ਮੈਂ ਆਪਣੇ
ਅਸੀਂ ਨਾ ਅਸੀਂ ਨਾ ਅਸੀਂ ਨਾ ਅਸੀਂ ਨਾ ਸੁਣੋ ਗੱਲ ਅਸੀਂ ਨਾ ਮੈਂ ਇੱਕ ਨਾਰਮਲ ਜਿਹਾ ਸਿੱਖ ਹਾਂ ਮੈਂ ਇੱਕ ਬਿਜ਼ਨਸਮੈਨ ਸੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ,
ਜੀ ਜੀ। ਜੀ
ਵੱਡਾ ਬਿਜ਼ਨਸਮੈਨ ਸੀ।
ਜੀ।
ਮੇਰਾ ਪਰਿਵਾਰ ਇੱਕ ਚੰਗਾ ਘਰਾਣਾ, ਖਾਂਦਾ ਪੀਂਦਾ ਪਰਿਵਾਰ ਚੰਗਾ, ਪਰ ਅਸੀਂ ਉਸ ਹਾਲਾਤਾਂ 'ਚ ਲੰਘੇ ਹਾਂ, ਬਿਜ਼ਨਸ ਵੀ ਠੱਪ ਨੇ, ਸਭ ਕੁਝ ਠੱਪ।
ਜੀ। ਜੀ ਜੀ।
ਪਰ ਗੁਰੂ ਸਾਹਿਬ ਦਾ ਤਰਸ ਹੈ, ਜਿੱਥੇ ਗੁਰੂ ਸਾਹਿਬ ਨੇ ਸੇਵਾ ਦਿੱਤੀ ਹੈ, ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ, ਭਰਾ ਬੈਠੇ ਨੇ, ਪਰਿਵਾਰ ਬੈਠੇ ਨੇ, ਜਦੋਂ ਕਿਸੇ ਦਾ ਫੋਨ ਆ ਜੇ, ਜਦੋਂ ਗੱਲ ਹੋ ਜੇ, ਜਿੰਨੇ ਕੁ ਜੋਗੇ ਆ ਅਸੀਂ ਕਰਦੇ ਆ, ਪਰ ਅਸੀਂ ਕਦੇ ਕਿਸੇ ਦੂਜੇ ਨੂੰ ਆਵਾਜ਼ ਨਹੀਂ ਮਾਰੀ ਵੀ ਤੂੰ ਆ ਕੇ ਦੇ ਆ, ਤੂੰ ਆ ਕੇ ਕਰ ਜਾ।
ਜੀ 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 ਜੀ।
ਜਿੰਨੀ ਕੁ ਔਕਾਤ ਹੈ ਕਰਦੇ ਆ, ਕਰਦੇ ਰਵਾਂਗੇ। ਇਹ ਫਰਜ਼ ਸਾਡੇ ਭੈਣਾਂ ਭਰਾਵਾਂ ਦਾ ਬਣਦਾ, ਆਪ ਆ ਕੇ ਵੇਖਣ। ਹੁਣ ਅੰਮ੍ਰਿਤਪਾਲ ਸਿੰਘ ਮੈਹਰੋਂ ਦੇ ਪਰਿਵਾਰ ਤੇ ਬਣ ਗਈ, ਦੋ ਦਿਨ, ਚਾਰ ਦਿਨ, ਪੰਜ ਦਿਨ ਵੀਡੀਓ ਚੱਲਣੀ ਆ, ਛੇਵੇਂ ਦਿਨ ਮੁੱਦਾ ਕੀ ਹੋਰ ਜਾਣਾ, ਸੱਤਵੇਂ ਦਿਨ ਕਿਸੇ ਨੂੰ ਵੀ ਚੇਤੇ ਨਹੀਂ ਰਹਿਣਾ।
ਬਿਲਕੁਲ ਜੀ।
ਬਿਲਕੁਲ ਜੀ, ਮੈਂ ਕੌਮ ਨੂੰ ਬੇਨਤੀ ਕਰਨਾ ਚਾਹੂੰਗਾ ਜੀ ਆਪਣੇ ਚੈਨਲ ਦੇ ਜ਼ਰੀਏ ਵੀ ਇਹ ਕੌਮ ਦਾ ਫਰਜ਼ ਬਣਦਾ ਵਾ ਵੀ ਜੇ ਤੇ ਜਾਂ ਤੇ ਤੁਸੀਂ ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਗੰਦ ਵੇਖਣਾ ਆ ਕਿ ਤੁਸੀਂ ਆਪਣੀਆਂ ਜਿਹੜੀਆਂ ਆਪਣੇ ਬੱਚਿਆਂ ਨੂੰ ਹਰੀ ਸਿੰਘ ਨਲੂਏ ਵਰਗਾ, ਐਦਾਂ ਦੀਆਂ ਮਾਵਾਂ ਕਿਵੇਂ ਹਰੀ ਸਿੰਘ ਨਲੂਆ ਪੈਦਾ ਕਰ ਲੈਣਗੀਆਂ ਜਿਹੜੀਆਂ ਆਪ ਗੰਦ ਪਾ ਰਹੀਆਂ ਨੇ, ਉਹ ਆਉਣ ਵਾਲੇ ਬੱਚਿਆਂ ਨੂੰ ਕੀ ਸੇਧ ਦੇਣਗੀਆਂ। ਤੇ ਮੈਂ ਕੌਮ ਨੂੰ ਬੇਨਤੀ ਕਰਦਾ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਵੀ ਫਰਜ਼ ਬਣਦਾ ਵੀ ਜਿਹੜੇ ਸਿੰਘ ਇਹਨਾਂ ਕੌਮ ਦੇ ਲਈ ਆਪਣਾ ਆਪ ਵਾਰਦੇ ਨੇ ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਕੋਲ ਪਹੁੰਚਿਆ ਜਾਵੇ, ਉਹਨਾਂ ਕੋਲ ਪਹੁੰਚ ਕੀਤੀ ਜਾਵੇ, ਉਹਨਾਂ ਨੂੰ ਵਕੀਲ ਪ੍ਰਦਾਨ ਕੀਤੇ ਜਾਣ। ਤੇ ਪਰਵਾਨਾ ਸਾਹਿਬ, ਮੈਂ ਆਪਣੇ ਚੈਨਲ ਦੇ ਜ਼ਰੀਏ ਇਹ ਕੌਮ ਦੇ ਪ੍ਰਤੀ ਆਪਣੀ ਬੇਨਤੀ ਕਰ ਰਿਹਾ ਵਾਂ, ਐਸਜੀਪੀਸੀ ਨੂੰ ਬੇਨਤੀ ਕਰ ਰਿਹਾ, ਇਹ ਫਰਜ਼ ਉਹਨਾਂ ਦਾ ਵੀ ਬਣਦਾ। ਬਿਲਕੁਲ ਤੁਹਾਡੀ ਗੱਲ ਸਹੀ ਹੈ
ਹੁਣ ਅਸੀਂ ਆ ਭਾਜੀ ਗੱਲ ਕੀਤੀ ਆ, ਅਸੀਂ ਹੁਣ ਰੋਜ਼ ਗੱਡੀਆਂ 'ਚ ਰਹਿੰਦੇ ਆ, ਠੀਕ ਆ, ਸਾਡੇ ਨਾਲ ਪੰਜ ਪੰਜ ਸੱਤ ਸੱਤ ਸਿੰਘ ਹੁੰਦੇ ਨੇ
ਜੀ। ਜੀ ਜੀ, ਜੀ,
ਗੱਡੀਆਂ 'ਚ ਤੇਲ ਫਕੀਂਦਾ ਦੱਸੋ ਸਾਨੂੰ ਕਿਹੜਾ ਤੇਲ ਪਾ ਗਿਆ ਸਾਡੀ ਗੱਡੀਆਂ 'ਚ?
ਜੀ। ਜੀ।
ਰੋਜ਼ ਅਸੀਂ ਤੁਰੇ ਫਿਰਦੇ ਆ, ਸਾਨੂੰ ਦੱਸੋ ਵੀ ਕਿਹੜਾ ਜ਼ਿੰਮੇਵਾਰ ਲੈ ਗਿਆ ਸਾਡੀ ਵੀ ਭਾਜੀ ਅਸੀਂ ਤੁਹਾਡੇ ਨਾਲ ਖੜੇ ਆ ਅਸੀਂ ਤੁਹਾਡੇ ਤੁਹਾਡੇ ਨਾਲ।
ਜੀ,
ਦੱਸੋ, ਕਹਿਣਾ ਬੜਾ ਸੌਖਾ ਹੈ ਵੱਡੇ ਵੀਰ ਕਹਿਣਾ ਬੜਾ ਸੌਖਾ ਹੈ।
ਜੀ,
ਕੋਈ ਬੰਦਾ ਦਸ ਦਿਨ ਖਰਚਾ ਕਰ ਰਿਹਾ ਘਰੋਂ, ਵੀਹ ਦਿਨ ਕਰ ਲੇਗਾ, ਮਹੀਨਾ ਕਰ ਲੇਗਾ, ਤੇ ਜਦੋਂ ਉਹਨੂੰ ਪਤਾ ਵੀ ਮੇਰੇ ਪੱਲੇ ਇੰਨਾ ਕੁਝ ਰਹਿ ਗਿਆ, ਬੰਦਾ ਤੁਰਦਾ ਨਹੀਂ। ਤੁਰਨ ਵਾਲੇ ਬੜੇ ਨੇ, ਪਰ ਕੋਈ ਬੰਦਾ ਫਾਈਨੈਂਸ਼ਲੀ ਉਹਨਾਂ ਪਿੱਛੇ ਸਾਂਭਣ ਵਾਲਾ ਹੋਵੇ, ਤੁਰਨ ਵਾਲੇ ਬੜੇ ਨੇ।
ਜੀ। ਪਰਵਾਨਾ ਸਾਹਿਬ, ਕੁਝ ਮੀਡੀਆ ਵਾਲੇ ਵੀ ਜਿਹੜੇ ਨੇ ਉਹ ਵੀ ਆਪਣਾ ਕੰਟੈਂਟ ਜਿਹੜਾ ਗੰਦਲਾ ਕਰਕੇ ਬੈਠੇ ਨੇ ਜਾਂ ਕੁਝ ਹੋਰ ਵੀ ਨੇ, ਉਹਨਾਂ ਨੂੰ ਕੀ ਵਾਰਨਿੰਗ ਦੇਣੀ ਚਾਹੋਗੇ?
ਵਾਰਨਿੰਗ ਤੇ ਮੈਂ ਹੁਣ ਦੇ ਦਿੱਤੀ ਹੁਣ।
<laughs> ਨਹੀਂ, ਫਿਰ ਵੀ
ਮੈਂ ਦੇ ਤਾਂ ਦੇਤੀ ਨੇ।
ਤੁਸੀਂ ਆਪਣਾ ਮੈਸੇਜ ਜਿਹੜਾ ਸਾਡੇ ਚੈਨਲ ਦੇ ਜ਼ਰੀਏ ਪਹੁੰਚਾ ਸਕਦੇ ਹੋ।
ਭਾਜੀ ਵਾਰਨਿੰਗ ਇਹੀ ਆ ਭਾਜੀ, ਵਾਰਨਿੰਗ ਵਾਰਨਿੰਗ ਇਹੀ ਆ ਬੰਦੇ ਦੇ ਪੁੱਤ ਬਣ ਜਾਓ
ਜੀ, ਜੀ।
ਕੰਚਨ ਕੁਮਾਰੀ ਨਾਲ ਚਾਰ ਲੱਖ ਬੰਦਾ ਸੀ ਮਰਨ ਤੋਂ ਬਾਅਦ ਉਹਨੂੰ ਲਾਹਨਤਾਂ ਪਈਆਂ ਨੇ।
ਜੀ, ਬਿਲਕੁਲ ਪਈਆਂ ਨੇ ਜੀ, ਸਾਰੇ ਪਾ ਰਹੇ ਨੇ।
ਇਹ ਵਿਊਆਂ ਨੇ, ਇਹ ਪੈਸੇ ਨੇ ਨਾਲ ਨਹੀਂ ਜਾਣਾ ਇਹ ਵਿਊਆਂ ਨੇ ਨਾਲ ਨਹੀਂ ਜਾਣਾ, ਚੈਨਲਾਂ ਨੇ ਨਾਲ ਨਹੀਂ ਜਾਣਾ।
ਜੀ, ਜੀ।
ਮਰਨ ਤੋਂ ਬਾਅਦ ਚਾਰ ਬੰਦੇ ਤੁਹਾਨੂੰ ਮੋਢਾ ਦੇ ਲੈਣ ਤੇ ਚਾਰ ਬੰਦੇ ਤੁਹਾਨੂੰ ਰੋ ਲੈਣ, ਇੰਨਾ ਕੁ ਬੰਦੇ ਛੱਡ ਜਿਓ ਪਿੱਛੇ।
ਜੀ ਜੀ,
ਇਹ ਤਾਂ ਹੀ ਛੱਡੇ ਜਾਣਗੇ ਕੋਈ ਚੱਜ ਦਾ ਕੰਮ ਕਰਾਂਗੇ ਤਾਂ।
ਜੀ, ਬਿਲਕੁਲ।
ਇਨਸਾਨੀਅਤ ਹੈ, ਨਹੀਂ ਤੇ ਬੰਦੇ ਦੀ ਸਵਾਹ ਨਾਲ ਕਦੇ ਭਾਂਡੇ ਨਹੀਂ ਮਾਂਜੇ ਜਾਂਦੇ।
ਜੀ।
ਡੰਗਰਾਂ ਦੇ ਬਿਸਤਰ ਨਾਲ ਵੀ ਗੋਹਾ ਜਿਹੜਾ ਉਹਦੀਆਂ ਥਾਪੀਆਂ ਪਾਥੀਆਂ ਪੱਥ ਕੇ ਉਹਦੀਆਂ ਸਵਾਹ ਬਣ ਕੇ ਉਹਦੇ ਭਾਂਡੇ ਮਾਂਜੇ ਜਾਂਦੇ ਨੇ। ਪਸ਼ੂ ਦੀ ਗੰਦਗੀ ਵੀ ਭਾਂਡੇ ਮਾਂਜਦੀ ਆ ਤੇ ਬੰਦਾ ਕਰੋੜਾਂ ਰੁਪਈਆ ਕਮਾਈ ਫਿਰਦਾ, ਉਹਦੀ ਸਵਾਹ ਨਾਲ ਕਦੇ ਭਾਂਡੇ ਨਹੀਂ ਮਾਂਜੇ ਮਾਂਜੇ ਜਾਂਦੇ।
ਜੀ ਜੀ
ਸੋ ਬੰਦਿਆ ਤੇਰੀ ਔਕਾਤ ਕੋਈ ਨਹੀਂ, ਕੋਈ ਚੱਜ ਦੇ ਕੰਮ ਕਰ ਲੈ।
ਜੀ,
ਤੋਂ ਜਿਹੜੇ ਆ ਮਰਦਾਨਾ ਦਵਾਈਆਂ ਦੀ ਜਿਹੜੀ ਮਸ਼ਹੂਰੀ ਕਰਦੇ ਫਿਰਦੇ ਨੇ, ਉਹ ਖਾਸ ਕਰਕੇ ਸਮਝ ਜਾਣ।
ਜੀ। ਜੀ।
ਅੰਮ੍ਰਿਤਪਾਲ ਮੈਹਰੋਂ ਭਾਵੇਂ ਪਿੱਛੇ ਆ, ਕਿਤੇ ਸਾਈਡ ਆ, ਜਿੱਥੇ ਵੀ ਆ, ਅਸੀਂ ਬੈਠੇ ਆ, ਨਹੀਂ ਤੇ ਸਾਡਾ ਵੀ ਕੋਈ ਪਤਾ ਨਹੀਂ ਜਦੋਂ ਕਦੋਂ ਅਸੀਂ ਉਹਨਾਂ ਦੇ ਗੇਟਾਂ ਦੇ ਮੂਹਰੇ ਖੜੇ ਹੋਈਏ ਤੇ ਜਿਹੜਾ ਰੱਖ ਕੇ ਉਹ ਲੱਕੜ ਦਾ ਗੁੱਲਾ ਜਿਹਾ ਉਹ ਦਿੰਦੇ ਹੁੰਦੇ ਨੇ ਆਪਣਾ, ਗੁਰੂ ਸਾਹਿਬ ਮਾਫੀ ਮੰਗਦਾ ਮੈਂ ਗੱਲ ਕਰਨ ਲੱਗਾ, ਆਪਣਾ ਚੈਨਲ ਤੇ ਵੀਡੀਓ ਪਾਉਂਦੇ ਹੁੰਦੇ ਨੇ ਵੀ ਤੁਹਾਡਾ ਐ ਹੋ ਜਾਊਗਾ, ਤੁਹਾਡਾ ਐ ਹੋ ਜਾਊਗਾ, ਉਹ ਲੱਕੜ ਦੇ ਗੁੱਲੇ ਦਾ ਪਤਾ ਕੋਈ ਨਹੀਂ ਕਿੱਧਰ ਨੂੰ ਲੰਘ ਜੇ।
ਜੀ। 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 ਜੀ।
ਗੁਰੂ ਸਾਹਿਬ ਕੋਲ ਡਰ ਕੇ ਕਹਿ ਰਿਹਾ ਮੈਂ, ਇਸ ਕਰਕੇ ਬੰਦਿਆਂ ਵਾਂਗੂ ਕੰਮ ਕਰੋ।
ਪਰਵਾਨਾ ਸਾਹਿਬ ਕਹਿੰਦੇ ਮੈਹਰੋਂ ਸਾਹਿਬ ਦਾ ਪੇਜ ਬੰਦ ਕਰ ਦਿੱਤਾ ਗਿਆ। ਜੇ ਕਿਤੇ ਕੰਚਨ ਕੁਮਾਰੀ ਦਾ ਬੰਦ ਕੀਤਾ ਹੁੰਦਾ ਤੇ ਇਹ ਨੌਬਤ ਤੇ ਆਉਣੀ ਨਹੀਂ ਸੀ। ਜੇ ਹੋਰ ਵੀ ਜਿਹੜੇ ਨੇ ਉਹਨਾਂ ਦਾ ਬੰਦ, ਉਹਨਾਂ ਦਾ ਨਹੀਂ ਬੰਦ ਕਰਦੇ ਪੇਜ।
ਭਾਜੀ ਮੇਰੇ ਚੈਨਲ ਸਾਰੇ ਬੰਦ ਨੇ ਇੰਡੀਆ 'ਚ,
ਫਿਰ ਇਹ ਵੱਡੀ ਸੋਚਣ ਵਾਲੀ ਗੱਲ ਆ ਕਿ ਇਹ ਕਿਤੇ ਨਾ ਕਿਤੇ ਫਿਰ ਸਰਕਾਰ ਦੀ ਸ਼ਹਿ ਹੈਗੀ ਹੈ ਇਹਨਾਂ ਨੂੰ।
ਤੁਹਾਡੇ ਕੈਨੇਡਾ ਚੱਲਦੇ ਨੇ। ਭਾਜੀ ਮੈਂ ਤੁਹਾਨੂੰ ਪਹਿਲਾਂ ਤਾਂ ਕਿਹਾ ਵੀ ਸਰਕਾਰ ਸਿੱਖਾਂ ਦੇ ਖਿਲਾਫ ਹੁੰਦੀ, ਹੋਰ ਹੋਰ ਉੱਪਰ ਕੀ ਕਹਾਂ ਮੈਂ।
ਮਤਲਬ ਉਹ ਚਾਹੁੰਦੇ ਨੇ ਕਿ ਸਿੱਖਾਂ ਦੀਆਂ, ਜਿੱਦਾਂ ਕੰਚਨ ਕੁਮਾਰੀ ਕਹਿੰਦੀ ਸੀ ਕਿ ਪੰਜਾਬ ਦੀਆਂ ਜਨਾਨੀਆਂ, ਮੈਂ ਲਫ਼ਜ਼ ਮੈਨੂੰ ਵਰਤਦਿਆਂ ਬੜੀ ਸ਼ਰਮ ਆ ਰਹੀ ਹੈ ਕਿ ਪੰਜਾਬ ਦੀਆਂ ਜਨਾਨੀਆਂ ਠਰਕੀ ਹੋ ਗਈਆਂ।
ਚਲੋ ਆਹਾ
ਮਤਲਬ ਪੰਜਾਬ ਦੀਆਂ ਔਰਤਾਂ ਤੇ ਮਾਈ ਭਾਗੋ ਦੀਆਂ ਵਾਰਸਾਂ ਨੇ, ਪੰਜਾਬ ਦੀਆਂ ਔਰਤਾਂ ਤੇ ਹਰੀ ਸਿੰਘ ਨਲੂਏ ਨੂੰ ਜਨਮ ਦਿੰਦੀਆਂ ਨੇ।
ਉਹ ਯੂਪੀ ਦੀ ਭਈਆ ਰਾਣੀ ਭਾਜੀ ਪੰਜਾਬ 'ਚ ਲਿਆਂਦੀ ਗਈ ਸੀ ਪੰਜਾਬੀ ਸਿੱਖ ਲਈ, ਪੰਜਾਬ ਨੂੰ ਬਦਨਾਮ ਕਰਨਾ। ਉਹ ਲੁਧਿਆਣਾ ਸ਼ਹਿਰ ਭਾਜੀ ਸਾਰਾ ਭਈਆਂ ਦਾ ਭਰਿਆ ਹੋਇਆ।
ਜੀ
ਚਲੋ ਗੁਰੂ ਸਾਹਿਬ ਕਿਰਪਾ ਕਰਨ, ਵੱਡੇ ਵੀਰ ਆਪਣਾ ਸਮਾਂ ਬਹੁਤ ਜ਼ਿਆਦਾ ਹੋ ਗਿਆ, ਮੈਨੂੰ ਮਾਫੀ ਦਿਓ ਜੇ ਹੁਣ ਇੰਨੀਆਂ ਕੁ ਗੱਲਾਂ ਬਾਤਾਂ ਕਰਦੇ ਆਪਾਂ।
ਜੀ ਪਰਵਾਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਮੈਨੂੰ ਪਤਾ ਕਾਫੀ ਬਿਜੀ ਸੀ, ਪਰ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਆ। ਔਰ ਮਾਲਕ ਅੱਗੇ ਅਸੀਂ ਅਰਦਾਸ ਕਰਦੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਉਹ ਨਹੀਂ ਨਹੀਂ ਤੁਸੀਂ ਸਾਡੇ ਵਾਹਿਗੁਰੂ ਜੀ ਕਾ ਖਾਲਸਾ
ਸਾਡੀ ਇਹ ਅਰਦਾਸ ਹੈ ਕਿ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾ ਬਖਸ਼ੇ। ਤੁਸੀਂ ਕੌਮ ਦੇ ਜਿਹੜੇ ਇਹ ਕਾਰਜ ਕਰ ਰਹੇ ਹੋ ਉਹਨਾਂ ਵਿੱਚ ਗੁਰੂ ਸਾਹਿਬ ਤੁਹਾਡੇ ਕੋਲ ਵੱਧ ਚੜ੍ਹ ਕੇ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਤੇ ਪਰਵਾਨਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਸਮਾਂ ਦਿੱਤਾ ਆ।
ਭਾਜੀ ਅਸੀਂ ਤੇ ਰੈਡੀ ਹੈ।
ਤੇ ਦਰਸ਼ਕੋ, ਮੇਰੀ ਬੇਨਤੀ ਹੈ, ਮੈਂ ਐਸਜੀਪੀਸੀ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਕੌਮ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਕੌਮ ਲਈ, ਜਿਹੜੇ ਸਮਾਜ ਨੂੰ ਸਹੀ ਸੇਧ ਦੇਣ ਲਈ ਆਪਣੀਆਂ ਕੁਰਬਾਨੀਆਂ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣਾ ਸਾਡਾ ਫਰਜ਼ ਹੈ। ਆਪਾਂ ਉਹਨਾਂ ਦੇ ਪਰਿਵਾਰਾਂ ਨੂੰ ਸਾਂਭਾਂਗੇ ਤੇ ਫੇਰ ਹੀ ਜਿਹੜੇ ਇਦਾਂ ਦੇ ਨੌਜਵਾਨ ਜਿਹੜੇ ਸਿੰਘ ਉਹ ਜਨਮ ਲੈਣਗੇ ਕਿ ਉਹਨਾਂ ਨੂੰ ਫਿਕਰ ਨਹੀਂ ਹੋਏਗਾ ਕੋਈ। ਫਿਰ ਜਿਹੜੇ ਸਮਾਜ ਨੂੰ ਗੰਦਲਾ ਕਰ ਰਹੇ ਨੇ ਨਾ, ਉਹ ਥੋੜੇ ਡਰ ਕੇ ਰਹਿਣਗੇ, ਜਿਵੇਂ ਹੁਣ ਸਾਰੇ ਮਾਫੀਆਂ ਮੰਗ ਰਹੇ ਨੇ। ਸੋ ਪਰਵਾਨਾ ਜੀ, ਮੈਂ ਤਹਿ ਦਿਲ ਤੋਂ ਤੁਹਾਡਾ ਫੇਰ ਧੰਨਵਾਦ ਕਰਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸੋ ਦਰਸ਼ਕੋ, ਫਿਰ ਮਿਲਦੇ ਰਵਾਂਗੇ, ਇੱਥੇ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।